18 ਸਾਲ ਗਾਇਕੀ ਦੇ ਬਾਬਾ ਬੋਹੜ Gurdas Maan ਦੇ ਨਾਲ ਲਾਏ ਨੇ ਜੀ। ਲੋਕੀ ਤਰਸਦੇ ਨੇ ਮਾਨ ਸਾਹਿਬ ਦੀ ਇੱਕ ਝਲਕ ਦੇਖਣ ਦੇ ਵਾਸਤੇ।
ਹੋ ਮੂੰਹੋਂ ਇੱਕ ਵਾਰੀ ਕਹਿ ਦੇ ਗੱਲ ਮੁੱਕ ਗਈ, ਨੀ ਬਸ ਇੱਕ ਵਾਰੀ ਕਹਿ ਦੇ ਗੱਲ ਮੁੱਕ ਗਈ, ਨੀ ਝੂਠੇ ਲਾਰੇ ਲਾਣ ਵਾਲੀਏ, ਨੀ ਯਾਰੀ ਕੱਚ ਦੇ ਗਲਾਸ ਵਾਂਗੂ ਟੁੱਟ ਗਈ, ਕੱਚ ਦੇ ਗਲਾਸ ਵਾਂਗੂ ਟੁੱਟ ਗਈ, ਨੀ ਡੋਲੀ ਵਿੱਚ ਜਾਣ ਵਾਲੀਏ।
ਉਹਨਾਂ ਦੇ ਮਾੜੇ ਸਮੇਂ ਤੋਂ ਲੈ ਕੇ ਚੰਗੇ ਸਮੇਂ ਤੱਕ ਨਾਲ ਰਹੇ ਹੋ ਤੇ ਬਹੁਤ ਕੁਝ ਦੇਖਿਆ ਹੋਣਾ, ਉਹ ਸਮਾਂ ਕਿੱਦਾਂ ਦਾ ਸੀਗਾ?
ਮਾਨ ਸਾਹਿਬ ਵੀ ਕਹਿੰਦੇ ਨੇ ਵੀ ਸਮਿਆਂ ਦੇ ਨਾਲ ਮਿਹਰਬਾਨ ਸਾਥੀ ਚਲੇ ਗਏ, ਮੌਸਮ ਦੇ ਨਾਲ ਰੁੱਤ ਜੋ ਮਸਤਾਨੀ ਚਲੀ ਗਈ, ਜ਼ਿੰਦਗੀ ਦੀ ਕੀਮਤੀ ਨਿਸ਼ਾਨੀ ਚਲੀ ਗਈ।
ਮਾਨ ਸਾਹਿਬ ਦੇ ਪਿੱਛੇ ਤੁਸੀਂ ਕੋਰਸ ਬੋਲਦੇ ਸੀਗੇ ਜੀ, ਤੇ ਕਿੱਦਾਂ ਦਾ ਹੁੰਦਾ ਸੀ ਸਟੇਜ ਦੇ ਉੱਤੇ? ਪਹਿਲਾਂ ਗੱਲਬਾਤ ਹੁੰਦੀ ਸੀ, ਪ੍ਰੈਕਟਿਸ ਕੀਤੀ ਜਾਂਦੀ ਸੀ ਮਾਨ ਸਾਹਿਬ ਦੇ ਨਾਲ?
ਇਸ ਗੱਲ ਨੂੰ ਬੜਾ ਭਾਗਾਂ ਵਾਲਾ ਸਮਝਦਾ ਕਿ ਉਹਨਾਂ ਦਾ ਵੀ ਮੈਂ ਪਹਿਲਾ ਸ਼ਾਗਿਰਦ ਹਾਂ, ਤੇ ਉਹਦੇ ਵਿੱਚ ਉਹਨਾਂ ਨੇ ਗੀਤ ਲਿਖ ਕੇ ਵੀ ਮੈਨੂੰ ਆਪਣਾ ਦਿੱਤਾ ਸੀਗਾ ਇੱਕ, ਜਿਹੜਾ ਮੈਂ ਪਰਸਨਲੀ ਤੌਰ ਤੇ ਆਪ ਗਾਇਆ।
ਤੇ ਤੁਸੀਂ ਮਾਨ ਸਾਹਿਬ ਨਾਲ ਟੂਰ ਵੀ ਲਾਏ ਨੇ ਬਾਹਰ ਦੇ, ਕਿੱਥੇ ਕਿੱਥੇ ਗਏ ਹੋ ਜੀ ਉਹਨਾਂ ਨਾਲ?
ਮੈਂ ਜੀ ਤਕਰੀਬਨ ਆਪ ਵਰਲਡ ਟੂਰ ਕੀਤਾ ਜੀ ਉਹਨਾਂ ਨਾਲ ਹੀ, 11 11 15 15 ਵਾਰ।
ਤੇ ਅਕਸਰ ਕੀ ਹੁੰਦਾ, ਮਾਨ ਸਾਹਿਬ ਬੜੇ ਮਜ਼ਾਕੀਆ ਸੁਭਾਅ ਦੇ ਨੇ, ਬੜੇ ਠੰਡੇ ਸੁਭਾਅ ਦੇ ਨੇ। ਕਦੇ ਐ ਹੋਇਆ ਵੀ ਮਾਨ ਸਾਹਿਬ ਨੇ ਗੁੱਸਾ ਕੀਤਾ ਹੋਵੇ ਜੀ ਬੈਕ ਸਟੇਜ ਤੇ? ਚਲੋ ਤੁਹਾਡੇ ਨਾਲ ਤਾਂ ਭਾਈਆਂ ਵਾਂਗੂ ਰਹੇ ਨੇ, ਤੁਸੀਂ ਤਾਂ ਇਕੱਠੇ ਰਹੇ ਹੋ ਕਈ ਵਾਰ, ਕਿਉਂਕਿ ਬੰਦਾ ਨਾਲ ਦੇ ਬੰਦੇ ਨੂੰ ਹੀ ਕਹਿ ਸਕਦਾ ਹੁੰਦਾ, ਆਡੀਅੰਸ ਤਾਂ ਬੰਦਾ ਕੀ ਕਹੂਗਾ।
ਪਟਿਆਲੇ ਸਾਡੇ ਇੱਥੇ ਧਰਮਪੁਰਾ ਬਾਜ਼ਾਰ ਦੇ ਵਿੱਚ ਨਾ ਦੁਕਾਨਾਂ ਬਹੁਤ ਲੰਬੀਆਂ ਲੰਬੀਆਂ ਨੇ, ਤੇ ਉਹਨਾਂ ਨੂੰ ਕਾਊਂਟਰ ਪਿੱਛੇ ਵਗੈਰਾ ਲਾਇਆ ਹੁੰਦਾ ਤੇ ਬਾਹਰਲੇ ਪਾਸੇ ਇੱਕ ਰੈਕ ਲਾਇਆ ਤੇ ਉਹਦੇ ਉੱਪਰ ਟਾਈਆਂ ਟੰਗੀਆਂ ਹੋਈਆਂ ਸੀਗੀਆਂ। ਤੇ ਮੈਂ ਜਾਂਦੇ ਦਿਨ ਪੁੱਛ ਲਿਆ, ਮੈਂ ਕਿਹਾ ਜੀ ਟਾਈ ਕਿੰਨੇ ਦੀ ਆ? ਉਦੋਂ ਕਹਿੰਦਾ 150 ਦੀ। ਮੈਂ ਵੀ ਕਹਿੰਦਾ, ਮੈਂ ਕਿਹਾ 150 ਦੇ ਬੂਟ ਆਉਂਦੇ ਨੇ ਬਾਟਾ ਦੇ। ਅੱਗੋਂ ਜਵਾਬ ਨਹੀਂ ਦਿੱਤਾ, ਕਹਿੰਦਾ ਐਂ ਕਰ, ਕਹਿੰਦਾ ਫਿਰ ਬੂਟ ਲੈ ਕੇ ਗਲ 'ਚ ਪਾ ਲਾ। ਮੇਰਾ ਗੀਤ ਸੀਗਾ ਆਹ ਫੜ ਛੱਲਾ ਆਹ ਚੱਕ ਗਾਨੀ, ਦੇ ਦੇ ਸਾਡਾ ਰੁਮਾਲ ਵੇ ਜਾਨੀ। ਮੈਂ ਪਹਿਲੀ ਵਾਰ ਬੰਬੇ ਗਿਆ ਸੀਗਾ, ਉਹਨਾਂ ਦਿਨਾਂ 'ਚ ਨਾਈਟਾਂ ਹੁੰਦੀਆਂ ਸੀ, Gurdas Maan ਬਾਈ ਜੀ ਦੀ ਨਾਈਟ ਸੀਗੀ ਬੰਬੇ, ਤੇ ਉਹਨਾਂ ਨੇ ਡਰੈਸ ਵਗੈਰਾ ਚੇਂਜ ਕਰਨੀ ਸੀ। ਉਹਨਾਂ ਨੇ ਕਿਹਾ ਵੀ ਮੇਰੇ ਨਾਲ ਇੱਕ ਮੇਰੇ ਸਾਥੀ ਕਲਾਕਾਰ Lal Chand lala ਜੀ ਵੀ ਉਹ ਆਏ ਨੇ, ਜਦ ਤੱਕ ਉਹਨਾਂ ਨੂੰ ਜਿਹੜੀ ਗੱਲ ਤੁਸੀਂ ਕਹਿ ਕੇ ਹਟੇ ਵੀ ਮੇਨ ਕਲਾਕਾਰ ਨੂੰ ਦੇਖਦਾ ਇੱਕ ਬੰਦਾ, ਉਹ ਲੋਕੀ ਰੌਲਾ ਲੱਗ ਕੇ ਪਾਉਣ ਉੱਥੇ ਵੀ ਯਾਰ ਤੁਸੀਂ ਗਾਓ ਵੀ ਇਹ ਬੰਦੇ ਨੂੰ ਤਾਂ ਦੇਖਿਆ ਹੀ ਨਹੀਂ। ਫਿਰ ਇਹਨਾਂ ਨੇ ਮੇਰੇ ਬਾਰੇ ਬੋਲਿਆ ਸੀ ਵੀ ਮੇਰੇ ਯਾਰ ਨੂੰ ਮੰਦਾ ਨਾ ਬੋਲੀਂ, ਮੇਰੀ ਭਾਵੇਂ ਜਿੰਦ ਕੱਢ ਲਾ।
ਕੀ ਹੁੰਦਾ ਸੀ ਜਿੱਦਾਂ ਮਾਨ ਸਾਹਿਬ ਮੇਲਿਆਂ ਜਾਂ ਸਟੇਜਾਂ ਤੇ ਜਾਂਦੇ ਸੀਗੇ, ਤੁਸੀਂ ਕਿਹਾ ਵੀ ਮੈਨੂੰ ਸਮਾਂ ਦਿੱਤਾ ਮਾਨ ਸਾਹਿਬ ਨੇ, ਤੁਸੀਂ ਪਿੱਛੇ ਕੋਰਸ ਕਰਦੇ ਸੀਗੇ, ਜਦੋਂ ਮਾਨ ਸਾਹਿਬ ਬ੍ਰੇਕ ਲੈਂਦੇ ਸੀ 5-7 ਮਿੰਟ ਦੀ ਸਟੇਜ ਦੇ ਉੱਤੇ, ਤੁਸੀਂ ਗਾਉਂਦੇ ਸੀਗੇ ਸਟੇਜ ਤੇ?
ਹਾਂਜੀ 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 ਮੈਂ ਤਕਰੀਬਨ ਹਾਂ ਮੈਨੂੰ ਇੱਕ ਦੋ ਗੀਤ ਮੇਰੇ ਹਿੱਸੇ ਆਉਂਦੇ ਸੀਗੇ।
ਮਾਨ ਸਾਹਿਬ ਨਾਲ ਅਕਸਰ ਕਈ ਸਟੇਜਾਂ ਦੇ ਉੱਤੇ ਆਪਣੀ ਜ਼ਿੰਦਗੀ ਦੇ ਉਹ ਕੌੜੇ ਸੱਚ ਸਾਂਝੇ ਕਰਦੇ ਹੁੰਦੇ ਨੇ, ਮੇਰਾ ਸਾਈਕਲ ਚੋਰੀ ਹੋਇਆ, ਉਹ ਘਟਨਾ ਕਿੱਥੇ ਸੀ, ਤੁਸੀਂ ਨਾਲ ਸੀਗੇ?
ਤੇ ਇਹਨਾਂ ਕੋਲ ਸਾਈਕਲ ਹੀ ਹੁੰਦਾ ਸੀਗਾ, ਸਾਈਕਲ ਤੇ ਫਿਰ ਇਹਨਾਂ ਨੇ ਗਲ 'ਚ ਪਾਇਆ ਹੁੰਦਾ ਸੀ ਝੋਲਾ, ਉਹਦੇ ਵਿੱਚ ਡਫਲੀ ਹੁੰਦੀ ਸੀ ਆਪਣੀ। ਇੱਥੇ ਆਉਂਦੇ ਹੁੰਦੇ ਸਾਡੇ ਘਰ। ਤੇ ਉਸ ਤੋਂ ਬਾਅਦ ਫਿਰ ਸਾਈਕਲ ਚੋਰੀ ਹੋ ਗਿਆ।
ਤੇ ਮਾਨ ਸਾਹਿਬ ਜਿਵੇਂ ਲਾਡੇ ਸ਼ਾਹ ਦੇ ਡੇਰੇ ਤੇ ਵੀ ਜਾਂਦੇ ਸੀਗੇ, ਕੰਟਰੋਵਰਸੀ ਵੀ ਕਈ ਖੜੀ ਹੋਈ, ਉਹ ਗੱਲਾਂ ਸੱਚ ਨੇ ਜੋ ਲੋਕੀ ਬਣਾਉਂਦੇ ਨੇ ਵੀ ਇਹਨੂੰ ਉਧਰ ਡੇਰੇ 'ਚ ਜਾਣ ਲੱਗ ਗਿਆ ਜੀ, ਪੰਜਾਬੀ ਮਾਂ ਬੋਲੀ ਦੀ ਗੱਲ ਕਰਨ ਵਾਲਾ ਬੰਦਾ, ਤੁਸੀਂ ਉਹ ਚੀਜ਼ ਨੂੰ ਕਿਵੇਂ ਦੇਖਦੇ ਹੋ?
ਤੁਹਾਨੂੰ ਜਿੱਥੇ ਸੰਤੁਸ਼ਟੀ ਹੈ ਤੁਸੀਂ ਉੱਥੇ ਜਾਓਗੇ, ਜਿੱਥੇ ਤੁਹਾਨੂੰ ਪਿਆਰ ਮਿਲਦਾ, ਸਤਿਕਾਰ ਮਿਲਦਾ, ਤੁਸੀਂ ਉੱਥੇ ਜਾਓਗੇ। ਦੁਨੀਆ ਦੇਖੋ, ਮੈਂ ਤੁਹਾਨੂੰ ਦੱਸਦਾ ਵੀ ਪੰਜਾਬ ਦੇ ਵਿੱਚ ਕੀ ਕੀ ਸਾਰੇ ਇੰਡੀਆ ਦੇ ਵਿੱਚ ਹਰ ਇੱਕ ਹੀ ਬੰਦਾ ਡੇਰਿਆਂ ਤੇ ਜਾਂਦਾ ਆ। ਕਈਆਂ ਦੀਆਂ ਛਪ ਜਾਂਦੀਆਂ ਨੇ, ਕਈਆਂ ਦੀ ਛੁਪ ਜਾਂਦੀਆਂ ਨੇ।
ਮਾਨ ਸਾਹਿਬ ਕੀ ਕਿਹਾ ਜਾਂਦਾ ਵੀ ਕਈ ਸ਼ੋਆਂ ਦੇ ਵਿੱਚ ਘੁੰਗਰੂ ਪਾ ਕੇ ਗਾਉਂਦੇ ਨੇ ਜੀ, ਕਈ ਬਗੈਰ ਘੁੰਗਰੂਆਂ ਦੇ, ਕਹਿੰਦੇ ਮਾਨ ਸਾਹਿਬ ਦੇ ਦੋ ਰੇਟ ਨੇ, ਜਿੱਦਾਂ ਘੁੰਗਰੂ ਪਾ ਕੇ ਗਾਣਗੇ ਤਾਂ ਰੇਟ।
ਨਹੀਂ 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 ਨਹੀਂ, ਘੁੰਗਰੂ ਨਾਲ ਥੋੜਾ ਗਾਣਾ ਮਹਾਰਾਜ ਵੀ ਇਹ ਵੀ ਆਹ ਰੇਟ, ਇਹ ਰੇਟ ਘੁੰਗਰੂ ਗਾਣਗੇ, ਇਹ ਗਾਣਾ Gurdas Maan ਜੀ ਗਾਣਗੇ, ਇਹ ਥੋੜਾ ਗੱਲ ਬਣਦੀ ਹੈ ਕੋਈ।
ਮਾਨ ਸਾਹਿਬ ਦੀ ਡਰੈਸ ਇੱਕ ਅਲੱਗ ਹੁੰਦੀ ਹੈ ਜੀ, ਆਪਾਂ ਹੋਰ ਕਲਾਕਾਰ ਵੀ ਦੇਖਦੇ ਹਾਂ, ਇਹਨਾਂ ਦੀ ਡਰੈਸ ਬੜੀ ਖਿੱਚਵੀਂ ਹੁੰਦੀ ਹੈ ਜੀ। ਜੇ ਇੱਥੇ ਮਾਨ ਸਾਹਿਬ ਦਾ ਰੰਗ ਰੂਪ ਹੈ ਨਿਖਰ ਕੇ ਸਾਹਮਣੇ ਆਉਂਦਾ, ਡਰੈਸ ਦੁੱਗਣੀ ਨਿਖਰ ਕੇ ਸਾਹਮਣੇ ਆਉਂਦੀ ਹੈ, ਹੋਰ ਦੇਖਣ ਨੂੰ ਦਿਲ ਕਰਦਾ। ਕੀ ਰਾਜ਼ ਹੈ ਇਹਨਾਂ ਡਰੈਸਾਂ ਦਾ ਜੀ?
ਹਾਂ ਜੀ, ਮੈਂ ਤਕਰੀਬਨ ਉਹਨਾਂ ਦਾ ਦਿੱਤਾ ਹੀ ਖਾ ਰਿਹਾ ਵੈਸੇ ਤਾਂ, ਗਾਣੇ ਵੀ ਉਹਨਾਂ ਦੀ ਗਾ ਰਹੇ ਆ, ਗਾਣਾ ਵੀ ਉਹਨਾਂ ਦਾ, ਪਾਣਾ ਵੀ ਉਹਨਾਂ ਦਾ। ਮੇਰੇ ਕੋਲ ਵੀ ਹੈਗੇ ਨੇ 20-25 ਡਰੈਸਾਂ ਪਈਆਂ ਜੀ ਮੇਰੇ ਕੋਲ ਉਹਨਾਂ ਦੀਆਂ। ਮੈਂ ਤਕਰੀਬਨ ਚੇਂਜ ਕਰ ਕਰਕੇ ਹਰ ਇੱਕ ਸਟੇਜ 'ਤੇ ਜਦ ਕੋਈ ਪ੍ਰੋਗਰਾਮ ਮੇਰੇ ਕੋਲ ਆ ਜਾਂਦਾ, ਉਦੋਂ ਉਹਨਾਂ ਦੀ ਡਰੈਸ ਪਾਈ ਦੀ ਹੈ। ਮੁੰਡਾ ਸੀ ਗੁਲਜ਼ਾਰ ਲਾਹੌਰੀਆ, ਉਹ ਕੈਨੇਡਾ ਤੋਂ ਆਏ ਹੋਏ ਸੀਗੇ, ਮੇਰੇ ਕੁਦਰਤ ਦੋਸਤ ਸੀਗੇ ਉਹ, ਤੇ ਉਹਨਾਂ ਦਾ ਇੱਥੇ ਦਿੱਲੀ ਦੂਰਦਰਸ਼ਨ ਪ੍ਰੋਗਰਾਮ ਸੀ, ਗਾਣਾ ਸੀਗਾ ਇੱਕ, ਤੇ ਕਹਿੰਦੇ ਵੀ ਯਾਰ ਲਾਲਾ ਜੀ ਭਾਜੀ ਆਪਾਂ ਨੂੰ ਡਰੈਸ ਚਾਹੀਦੀ ਹੈ। ਮੈਂ ਕਿਹਾ ਚਲੋ ਡਰੈਸ ਮੇਰੇ ਕੋਲ ਪਈ ਹੈ, ਤੁਸੀਂ ਪਾ ਲਿਓ, ਬਾਈ ਜੀ ਦੀ ਡਰੈਸ ਦਿੱਤੀ ਹੋਈ ਹੈ, ਲਾਲ ਰੰਗ ਦੀ ਡਰੈਸ ਸੀਗੀ ਉਹ। ਤੇ ਸਾਡੇ ਤੋਂ ਪਹਿਲਾਂ ਗੁਲਜ਼ਾਰ ਲਾਹੌਰੀਆ ਜੀ ਨੇ ਡਰੈਸ ਪਾਈ ਵੀ, ਬਾਈ ਜੀ ਨੇ ਦੇਖਿਆ ਵੀ ਤਾਂ ਡਰੈਸ ਮੈਂ ਲਾਲੇ ਨੇ ਦਿੱਤੀ ਸੀ, ਇਹ ਕਿਵੇਂ ਪਾਈ ਫਿਰਦਾ। ਮੈਂ ਕਿਹਾ ਤੂੰ ਇਹ ਰਾਹ ਕੀ ਕੀਤਾ ਗੁਲਜ਼ਾਰ ਯਾਰ? ਕਹਿੰਦਾ ਕੀ ਗੱਲ ਹੋ ਗਈ? ਮਾਰ ਮੈਨੂੰ ਝਿੜਕਾਂ ਪੈਣਗੀਆਂ, ਤੂੰ ਕਾਹਤੋਂ ਪਾ ਲਈ ਡਰੈਸ? ਕਹਿੰਦਾ ਕੋਈ ਨਹੀਂ ਬਾਈ ਜੀ ਨੂੰ ਮੈਂ ਕਹਿ ਦਿੰਦਾ। ਬਾਈ ਜੀ ਕੋਲੇ ਜਾ ਕੇ ਕਹਿੰਦਾ ਬਾਈ ਜੀ ਲਾਲਾ ਜੀ ਨੂੰ ਕੁਛ ਨਾ ਕਹਿਣਾ, ਕਹਿੰਦਾ ਵੀ ਡਰੈਸ ਕਹਿੰਦਾ ਮੈਂ ਪਾ ਲਈ ਸੀ। ਕਹਿੰਦੇ ਕੋਈ ਨਹੀਂ ਹੁੰਦਾ, ਜੋ ਕੁਛ ਕਹਿਣਾ ਸੀ ਕਹਿੰਦੇ ਕਹਿਤਾ।
ਸਤਿ ਸ਼੍ਰੀ ਅਕਾਲ, ਪੰਜਾਬੀ ਡਾਕ ਦੇਖ ਰਹੇ ਹੋ ਤੇ ਮੈਂ ਆ ਬਲਵਿੰਦਰ ਸਿੰਘ। ਅੱਜ ਅਸੀਂ ਤੁਹਾਡੀ ਮੁਲਾਕਾਤ ਕਰਾਵਾਂਗੇ ਅਜਿਹੀ ਸ਼ਖਸੀਅਤ ਦੇ ਨਾਲ ਜਿਨ੍ਹਾਂ ਨੇ ਗਾਇਕੀ ਦੇ ਬਾਬਾ ਬੋਹੜ 18 ਸਾਲ ਉਹਨਾਂ ਦੇ ਨਾਲ ਲਗਾਏ ਨੇ ਮਾਨ ਸਾਹਿਬ ਦੇ ਨਾਲ। ਤੇ ਕੀ ਹੁੰਦਾ, ਜਦੋਂ ਆਪਾਂ ਮੇਲਿਆਂ ਦੇ ਵਿੱਚ ਜਾਂਦੇ ਹਾਂ, ਅਖਾੜੇ ਦੇਖਦੇ ਹਾਂ, ਤਾਂ ਨਿਗਾਹ ਜਾਂਦੀ ਹੈ ਕਲਾਕਾਰ Gurdas Maan ਦੇ ਉੱਤੇ। ਪਰ Gurdas Maan ਇਕੱਲੇ ਜ਼ੋਰ ਨਹੀਂ ਲਾਉਂਦੇ, ਸਾਰੀ ਟੀਮ ਜ਼ੋਰ ਲਾਉਂਦੀ ਹੈ ਤਾਂ ਜੋ ਅਖਾੜੇ ਨੂੰ ਵਧੀਆ ਬੰਨਿਆ ਜਾ ਸਕੇ ਤੇ ਲੋਕੀ ਉਹਦੇ ਵੱਲ ਦੇਖਣ ਤੇ ਖੁਸ਼ ਹੋਣ, ਆਨੰਦ ਮਾਣ ਸਕਣ ਉਸ ਮੇਲੇ ਦਾ। ਅੱਜ ਅਸੀਂ ਤੁਹਾਡੀ ਮੁਲਾਕਾਤ ਕਰਾਵਾਂਗੇ ਲਾਲ ਚੰਦ ਜੀ ਨਾਲ, ਜੋ 18 ਸਾਲ Gurdas Maan ਦੇ ਨਾਲ ਰਹੇ ਨੇ। ਪਹਿਲਾਂ ਉਹਨਾਂ ਦਾ ਸਵਾਗਤ ਕਰਾਂਗੇ, ਫਿਰ ਅੱਗੇ ਦੀ ਗੱਲਬਾਤ ਕਰਾਂਗੇ ਮਾਨ ਸਾਹਿਬ ਦੇ ਨਾਲ ਉਹ ਸਮਾਂ ਕਿੱਦਾਂ ਦਾ ਰਿਹਾ ਤੇ ਕੀ ਕੀ ਹਾਸੀਆਂ ਖੇਡੀਆਂ ਹੁੰਦੀਆਂ ਸੀਗੀਆਂ, ਤਣਾਅ ਹੁੰਦਾ ਸੀ, ਕੀ ਹੁੰਦਾ ਸੀ, ਗੱਲਬਾਤ ਕਰਾਂਗੇ। ਪਹਿਲਾਂ ਸਵਾਗਤ ਕਰਾਂਗੇ। ਸਵਾਗਤ ਹੈ ਪ੍ਰੋਗਰਾਮ ਦੇ ਵਿੱਚ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਭਾਜੀ?
ਵਧੀਆ ਜੀ, ਤੁਸੀਂ ਸੁਣਾਓ ਸਿਹਤਾਂ ਠੀਕ ਨੇ?
ਮੈਂ ਸ਼ੁਕਰ ਸ਼ੁਕਰ, ਬੜੀ ਕਿਰਪਾ ਮਾਲਕ ਦੀ ਜੀ, ਬੜੀ ਦੁਆਵਾਂ ਉਸ ਮਾਲਕ ਦੀ ਹੈ।
18 ਸਾਲ ਗਾਇਕੀ ਦੇ ਬਾਬਾ ਬੋਹੜ Gurdas Maan ਦੇ ਨਾਲ ਲਾਏ ਨੇ ਜੀ।
ਹਾਂਜੀ ਜੀ।
ਲੋਕੀ ਤਰਸਦੇ ਨੇ ਮਾਨ ਸਾਹਿਬ ਦੀ ਇੱਕ ਝਲਕ ਦੇਖਣ ਦੇ ਵਾਸਤੇ, ਪਰ ਤੁਸੀਂ ਉਹਨਾਂ ਦੇ ਮਾੜੇ ਸਮੇਂ ਤੋਂ ਲੈ ਕੇ ਚੰਗੇ ਸਮੇਂ ਤੱਕ ਨਾਲ ਰਹੇ ਹੋ ਤੇ ਬਹੁਤ ਕੁਝ ਦੇਖਿਆ ਹੋਣਾ। ਉਹ ਸਮਾਂ ਕਿੱਦਾਂ ਦਾ ਸੀਗਾ ਜੀ?
ਦੇਖੋ, ਮਾੜਾ ਸਮੇਂ ਦੀ ਗੱਲ ਤਾਂ ਆਪਾਂ ਨਾ ਕਰੀਏ, ਮਾੜਾ ਸਮਾਂ ਤਾਂ ਆਇਆ ਹੀ ਨਹੀਂ। ਉਹ ਤਾਂ ਸਟਰਗਲ, ਹਾਂ ਸਟਰਗਲ ਕੀਤੀ ਹੈ, ਸਟਰਗਲ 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 ਤਾਂ ਵੀ ਕਰਦੇ ਹੀ ਆਏ ਜੀ ਅੱਜ ਤੱਕ।
ਸਟਰਗਲ ਤਾਂ ਕੀਤਾ ਹੋਣਾ ਨਾਲ, ਉਹ ਸਟਰਗਲ ਨੂੰ ਮਾੜਾ ਕਹਿੰਦੇ ਵੀ ਮਾੜਾ ਸਟਰਗਲ, ਮਾੜਾ ਸਮਾਂ ਚੱਲ ਰਿਹਾ ਯਾਰ।
ਜਿਹੜਾ ਬੰਦਾ ਹੈਗਾ, ਕੋਈ ਵੀ ਹੈਗਾ, ਸਟਰਗਲ ਜੀ ਕਰ ਰਿਹਾ। ਆਪਣੇ ਆਪਣੀ ਗੱਲ ਹੁੰਦੀ ਹੈ ਬੰਦੇ ਦੀ, ਸਮਿਆਂ ਦੀ ਗੱਲ ਹੁੰਦੀ ਹੈ। ਮਾਨ ਸਾਹਿਬ ਵੀ ਕਹਿੰਦੇ ਨੇ ਵੀ ਸਮਿਆਂ ਦੇ ਨਾਲ ਮਿਹਰਬਾਨ ਸਾਥੀ ਚਲੇ ਗਏ, ਮੌਸਮ ਦੇ ਨਾਲ ਰੁੱਤ ਜੋ ਮਸਤਾਨੀ ਚਲੀ ਗਈ, ਜ਼ਿੰਦਗੀ ਦੀ ਕੀਮਤੀ ਨਿਸ਼ਾਨੀ ਚਲੀ ਗਈ।
ਕੀ ਬਾਤ ਹੈ।
ਹਾਂਜੀ।
ਸੋ ਮਾਨ ਸਾਹਿਬ ਦੇ ਪਿੱਛੇ ਤੁਸੀਂ ਕੋਰਸ ਬੋਲਦੇ ਸੀਗੇ ਜੀ, ਤੇ ਕਿੱਦਾਂ ਦਾ ਹੁੰਦਾ ਸੀ ਸਟੇਜ ਦੇ ਉੱਤੇ?
ਹਾਂਜੀ ਹਾਂਜੀ ਹਾਂਜੀ।
ਪਹਿਲਾਂ ਗੱਲਬਾਤ ਹੁੰਦੀ ਸੀ, ਪ੍ਰੈਕਟਿਸ ਕੀਤੀ ਜਾਂਦੀ ਸੀ ਮਾਨ ਸਾਹਿਬ ਦੇ ਨਾਲ?
ਪ੍ਰੈਕਟਿਸ ਤਕਰੀਬਨ ਘਰੇ ਕਰਦੇ ਸੀਗੇ, ਜਦੋਂ ਜਦੋਂ ਵੀ ਬੈਠਦੇ ਸੀਗੇ, ਰਿਆਜ਼ ਕਰੀ ਜਾਂਦੇ ਸੀਗੇ ਬੈਠੇ। ਸ਼ਾਮ ਨੂੰ ਹੋ ਜਾਂਦੀ ਸਵੇਰ ਤੋਂ ਲੈ ਕੇ ਗੱਲਾਂ ਬਾਤਾਂ ਵੀ ਚੱਲਦੀਆਂ ਰਹਿੰਦੀਆਂ ਸੀਗੀਆਂ। ਉੱਥੇ ਚਾਹ ਪਾਣੀ ਆਈ ਜਾਂਦਾ ਸੀ, ਬੈਠੇ ਰਹਿੰਦੇ ਸੀ, ਰਿਆਜ਼ ਕਰਦੇ ਰਹਿੰਦੇ ਸੀਗੇ। ਕਾਫੀ ਲੰਬਾ ਸਮਾਂ ਮੈਂ ਉਹਨਾਂ ਦੀ ਛਤਰ ਛਾਇਆ ਥੱਲੇ ਬਿਤਾਇਆ ਜੀ ਅਤੇ ਉਹਨਾਂ ਦਾ ਸਤਿਕਾਰ ਆ। ਅਤੇ ਮੈਂ ਇਸ ਗੱਲ ਨੂੰ ਬੜਾ ਭਾਗਾਂ ਵਾਲਾ ਸਮਝਦਾ ਕਿ ਉਹਨਾਂ ਦਾ ਵੀ ਮੈਂ ਪਹਿਲਾ ਸ਼ਾਗਿਰਦ ਹਾਂ।
ਕੀ ਬਾਤ ਹੈ ਜੀ,
ਹਾਂਜੀ, ਜੋ ਮੇਰੇ ਹਿੱਸੇ ਆਇਆ। ਮੇਰੀ ਪਹਿਲੀ ਕੈਸਟ 89 ਦੇ ਵਿੱਚ ਆਈ ਸੀਗੀ, ਟੀ ਸੀਰੀਜ਼ ਤੋਂ ਉਈ ਉਈ, ਅਤੇ ਉਹਨਾਂ ਦੇ ਵਿੱਚ ਉਹਨਾਂ ਨੇ ਮੈਨੂੰ ਪ੍ਰੈਜੈਂਟ ਕੀਤਾ ਸੀਗਾ, ਮੇਰੇ ਬਾਰੇ ਕੁਛ ਲਾਈਨਾਂ ਬੋਲੀਆਂ ਸੀਗੀਆਂ, ਬੜੀ ਵਧੀਆ ਸੀਗੀਆਂ ਜੀ। ਅਤੇ ਉਹਦੇ ਵਿੱਚ ਉਹਨਾਂ ਨੇ ਗੀਤ ਲਿਖ ਕੇ ਵੀ ਮੈਨੂੰ ਆਪਣਾ ਦਿੱਤਾ ਸੀਗਾ ਕਿ ਜਿਹੜਾ ਮੈਂ ਪਰਸਨਲੀ ਤੌਰ 'ਤੇ ਆਪ ਗਾਇਆ।
ਕੀ ਬਾਤ ਹੈ ਜੀ।
ਅਤੇ ਮੇਰੀਆਂ ਕਈ ਐਲਬਮਸ ਆਈਆਂ ਨੇ, ਉਹਨਾਂ ਦੇ ਵਿੱਚ ਕਾਫੀ ਉਹਨਾਂ ਦੇ ਮੈਂ ਗੀਤ ਗਾਏ ਨੇ ਅਤੇ ਮੈਂ ਭਾਗਾਂ ਵਾਲਾ ਸਮਝਦਾ ਵੀ ਮੈਨੂੰ ਗਾਣੇ ਦਿੱਤੇ ਨੇ। ਨਹੀਂ, ਉਹ ਆਪਣਾ ਗਾਣਾ ਦਿੰਦੇ ਨਹੀਂ ਕਿਸੇ ਨੂੰ, ਆਪ ਹੀ ਗਾਉਂਦੇ ਨੇ।
ਤੇ ਥੋੜਾ ਪਿਆਰ ਮੁਹੱਬਤ ਕਰਕੇ ਤੁਹਾਨੂੰ ਗਾਣੇ ਦਿੱਤੇ ਉਹਨਾਂ ਨੇ ਆਪਣੇ।
ਹਾਂਜੀ ਹਾਂਜੀ, ਮੈਂ ਬੜੀ ਦੀਦ ਕਰਦਾ ਜੀ ਉਹਨਾਂ ਦੀ, ਬਹੁਤ ਸਤਿਕਾਰ ਕਰਦਾ। ਮੇਰੇ ਗੁਰੂਦੇਵ ਨੇ, ਉਹ ਮੁਰਸ਼ਿਦ ਨੇ ਮੇਰੇ।
ਤੇ ਤੁਸੀਂ ਮਾਨ ਸਾਹਿਬ ਨਾਲ ਟੂਰ ਵੀ ਲਾਏ ਨੇ ਬਾਹਰ ਦੇ, ਕਿੱਥੇ ਕਿੱਥੇ ਗਏ ਹੋ ਜੀ ਉਹਨਾਂ ਨਾਲ?
ਮੈਂ ਜੀ ਤਕਰੀਬਨ ਆਪ ਵਰਲਡ ਟੂਰ ਕੀਤਾ ਜੀ ਉਹਨਾਂ ਨਾਲ ਹੀ, 11 11 15 15 ਵਾਰੀ। ਜਿੱਥੇ ਕਿੱਥੇ ਪੰਜਾਬੀ ਵੱਸਦੇ ਨੇ, ਜਿੱਥੇ ਕਿੱਥੇ ਉਹਨਾਂ ਦੇ ਚਹੇਤੇ ਨੇ, ਸਾਰੇ ਸਾਰੇ ਉਹਨਾਂ ਨੂੰ ਪਿਆਰ ਕਰਦੇ ਨੇ, ਸਤਿਕਾਰ ਕਰਦੇ ਨੇ, ਤੇ ਉੱਥੇ ਗਏ ਹਾਂ ਤਕਰੀਬਨ ਜੀ। ਅਮਰੀਕਾ ਮੈਂ 11 ਵਾਰੀ ਜਾ ਕੇ ਆਇਆ, ਇੰਗਲੈਂਡ 6 ਵਾਰੀ ਗਿਆ, ਜਰਮਨੀ ਗਿਆ, Hong Kong, Bangkok, Singapore, Dubai, Malaysia, Jakarta. ਹੁਣ ਕਈ ਤਾਂ ਸਾਨੂੰ ਪਤਾ ਹੀ ਨਹੀਂ ਹੈਗੇ ਵੀ ਕਿੱਥੇ ਇਹਦਾ
ਟੂਰ ਲਾਏ।
ਆ ਟੂਰ ਲਾਏ ਆ, ਭੁੱਲ ਜਾਂਦੇ ਆ। ਕਈ ਵਾਰ ਤਾਂ ਏਅਰਪੋਰਟ ਤੋਂ ਐਮਬੈਸੀ ਵਾਲੇ ਕਹਿੰਦੇ, ਯਾਰ ਖੋਲ੍ਹ ਕੇ ਦੱਸ ਤੇਰਾ ਵੀਜ਼ਾ ਕਿੱਥੇ ਲੱਗਿਆ ਹੋਇਆ, ਐਡੇ ਪਾਸਪੋਰਟ ਭਰੇ ਹੋਏ ਨੇ।
ਕੀ ਬਾਤ। ਤੇ ਅਕਸਰ ਕੀ ਹੁੰਦਾ, ਮਾਨ ਸਾਹਿਬ ਬੜੇ ਮਜ਼ਾਕੀਆ ਸੁਭਾਅ ਦੇ ਨੇ, ਬੜੇ ਠੰਡੇ ਸੁਭਾਅ ਦੇ ਨੇ।
ਜੀ ਜੀ।
ਕਦੇ ਐ ਹੋਇਆ ਵੀ ਮਾਨ ਸਾਹਿਬ ਨੇ ਗੁੱਸਾ ਕੀਤਾ ਹੋਵੇ ਜੀ ਬੈਕ ਸਟੇਜ ਤੇ? ਚਲੋ ਤੁਹਾਡੇ ਨਾਲ ਤਾਂ ਭਾਈਆਂ ਵਾਂਗੂ ਰਹੇ ਨੇ, ਤੁਸੀਂ ਤਾਂ ਇਕੱਠੇ ਰਹੇ ਹੋ। ਕਈ ਵਾਰ ਕਿਉਂਕਿ ਬੰਦਾ ਨਾਲ ਦੇ ਬੰਦੇ ਨੂੰ ਹੀ ਕਹਿ ਸਕਦਾ ਹੁੰਦਾ, ਆਡੀਅੰਸ ਤਾਂ ਬੰਦਾ ਕੀ ਕਹੂਗਾ। ਕਦੇ ਹੋਇਆ ਵੀ ਇੱਦਾਂ ਮਾਨ ਸਾਹਿਬ ਤਾਂ ਗੁੱਸੇ ਦੇ ਵਿੱਚ ਆ ਗਏ ਹੋਣ ਜੀ?
ਦੇਖੋ, ਗੱਲ ਇਹ ਵੀ ਗੁੱਸਾ ਤਾਂ ਉਹਨਾਂ ਨੂੰ ਆਇਆ ਹੀ ਨਹੀਂ, ਪਹਿਲੀ ਗੱਲ।
ਜੀ।
ਬਹੁਤ ਕੂਲ ਨੇ ਉਹ, ਤੇ ਜੇ ਕਹਿ ਵੀ ਦਿੰਦੇ ਸੀਗੇ ਉਹ, ਯਾਰ ਉੱਠ ਜੋ ਯਾਰ, ਜੇ ਸੁੱਤੇ ਪਿਆ ਰਾਤ ਨੂੰ ਸ਼ੋਅ ਤੋਂ ਆਇਆ, ਯਾਰ ਉੱਠ ਜੋ ਹੁਣ, ਯਾਰ ਟਾਈਮ ਤਾਂ ਦੇਖ ਲਓ, ਉੱਠ ਜੋ ਯਾਰ, ਬਸ ਪਿਆਰ ਨਾਲ ਹੀ ਕਹਿੰਦੇ ਸੀਗੇ।
ਅੱਛਾ ਜੀ।
ਉਹਨਾਂ ਵਰਗਾ ਇਨਸਾਨ ਮਾਲਕ ਸਾਡੀ ਵੀ ਉਮਰ ਉਹਨਾਂ ਨੂੰ ਲਾਵੇ, ਇੰਨੇ ਨੇਕ ਨੀਅਤ ਇਨਸਾਨ ਨੇ, ਹਰ ਇੱਕ ਦੀ ਹੈਲਪਫੁਲ ਕਰਦੇ ਨੇ, ਹੈਲਪ ਕਰਦੇ ਨੇ। ਅਸੀਂ ਤਾਂ ਉਹਨਾਂ ਨੂੰ ਦੇਖ ਦੇਖ ਕੇ ਸਿੱਖਿਆ ਜੋ ਵੀ ਸਿੱਖਿਆ।
ਸ਼ੋਅ ਤੋਂ ਪਹਿਲਾਂ ਮਜ਼ਾਕ ਕਰਦੇ ਸੀ ਮਾਨ ਸਾਹਿਬ, ਜਿਵੇਂ ਬੈਠੇ ਨੇ ਆਪਾਂ ਗਰੁੱਪ ਦੇ ਵਿੱਚ ਬੈਠੇ ਹਾਂ, ਕੋਈ ਬੰਦਾ ਹਾਸਾ ਖੇਡਾ ਹੀ ਕਰ ਲੈਂਦਾ ਜੀ?
ਨਹੀਂ, ਸ਼ੋਅ ਤੋਂ ਪਹਿਲਾਂ ਦੇਖੋ ਜੀ, ਪਹਿਲਾਂ ਤਾਂ ਹੁੰਦਾ ਸੀ ਅਸੀਂ ਇਕੱਠੇ ਜਾਂਦੇ ਸੀਗੇ, ਇੱਕ ਗੱਡੀ ਹੁੰਦੀ ਸੀ ਮੈਟਾਡੋਰ, ਕਿਰਾਏ 'ਤੇ ਕਰਕੇ ਜਾਂਦੇ ਹੁੰਦੇ ਸੀ।
ਜੀ।
ਫਿਰ ਹੌਲੀ ਹੌਲੀ ਮਾਲਕ ਨੇ ਬਾਂਹ ਫੜ ਲਈ, ਚਲੋ ਆਪਣੀ ਆਪਣੀ ਗੱਡੀ 'ਚ ਲੱਗੇ ਜਾਣ। ਪਰ ਜਦ ਤੱਕ ਮੈਂ ਉਹਨਾਂ ਦੇ ਨਾਲ ਰਿਹਾ, ਉਨੀ ਦੇਰ ਤੱਕ ਅਸੀਂ ਗੱਲਬਾਤ ਕਰਦੇ ਜਾਂਦੇ ਸੀਗੇ, ਖਾਣਾ ਇਕੱਠੇ ਖਾਂਦੇ ਸੀਗੇ। ਹੁਣ ਉਹ ਬਾਈ ਉਹਨਾਂ ਕੋਲ ਟਾਈਮ ਹੀ ਇੰਨਾ ਕੁ ਹੁੰਦਾ ਵੀ ਉਹ ਸਿੱਧੇ ਸਟੇਜ 'ਤੇ ਆਉਂਦੇ ਨੇ, ਤਿਆਰ ਹੋ ਕੇ ਸਿੱਧਾ ਸਟੇਜ 'ਤੇ ਚਲੇ ਜਾਂਦੇ ਨੇ।
ਕੁਝ ਇਹੀ ਯਾਦ ਜਿਹੜੀ ਅੱਜ ਵੀ ਦਿਖਦੀ ਹੋਵੇ ਵੀ ਹਾਂ ਉਹ ਸ਼ੋਅ ਦੇ ਵਿੱਚ ਜਾਂ ਉਹ ਫਲਾਣੀ ਕੰਟਰੀ ਦੇ ਵਿੱਚ ਸਾਡੇ ਨਾਲ ਹੋਈ ਸੀ, ਉਹ ਯਾਦ ਕਰਕੇ ਅੱਜ ਵੀ ਤੁਸੀਂ ਤੇ ਮਾਨ ਸਾਹਿਬ ਰੋਂਦੇ ਹੋ ਜਾਂ ਹੱਸਦੇ ਹੋ, ਯਾਰ ਕਿਆ ਸਮਾਂ ਸੀ ਜਾਂ ਉੱਥੇ ਕੀ ਹੋ ਗਿਆ ਸੀ। ਘਟਨਾ ਹੁੰਦੀ ਹੈ ਇੱਕ ਜ਼ਿੰਦਗੀ ਦੇ ਵਿੱਚ ਬੰਦੇ ਦੀ।
ਘਟਨਾ ਦੇ ਦੇਖੋ, ਇਹ ਘਟਨਾ ਤਾਂ ਵਾਪਰਦੀਆਂ ਨੇ ਹਰ ਇੱਕ ਥਾਂ 'ਤੇ। ਮੇਰਾ ਗੀਤ ਸੀਗਾ ਆਹ ਫੜ ਛੱਲਾ ਆਹ ਚੱਕ ਗਾਨੀ, ਦੇ ਦੇ ਸਾਡਾ ਰੁਮਾਲ ਵੇ ਜਾਨੀ।
ਕੀ ਬਾਤ।
ਮੈਂ ਪਹਿਲੀ ਵਾਰ ਬੰਬੇ ਗਿਆ ਸੀਗਾ, ਉਹਨਾਂ ਦਿਨਾਂ 'ਚ ਨਾਈਟਾਂ ਹੁੰਦੀਆਂ ਸੀ, Gurdas Maan ਬਾਈ ਜੀ ਦੀ ਨਾਈਟ ਸੀਗੀ ਬੰਬੇ, ਤੇ ਉਹਨਾਂ ਨੇ ਡਰੈਸ ਵਗੈਰਾ ਚੇਂਜ ਕਰਨੀ ਸੀ। ਉਹਨਾਂ ਨੇ ਕਿਹਾ ਵੀ ਮੇਰੇ ਨਾਲ ਇੱਕ ਮੇਰੇ ਸਾਥੀ ਕਲਾਕਾਰ Lal Chand lala ਜੀ ਵੀ ਉਹ ਆਏ ਨੇ, ਜਦ ਤੱਕ ਉਹਨਾਂ ਨੂੰ ਸੁਣੋ। ਹੁਣ ਜਿਹਨਾਂ ਨੇ ਜਿਹੜੀ ਗੱਲ ਤੁਸੀਂ ਕਹਿ ਕੇ ਹਟੇ ਵੀ ਮੇਨ ਕਲਾਕਾਰ ਨੂੰ ਦੇਖਦਾ ਹਰ ਇੱਕ ਬੰਦਾ, ਹੁਣ ਲੋਕੀ ਰੌਲਾ ਲੱਗ ਕੇ ਪਾਉਣ ਉੱਥੇ ਵੀ ਯਾਰ ਬਸ ਤੁਸੀਂ ਗਾਓ ਵੀ ਇਹ ਬੰਦੇ ਨੂੰ ਤਾਂ ਦੇਖਿਆ ਹੀ ਨਹੀਂ।
ਹੂੰ ਹੂੰ
ਫਿਰ ਇਹਨਾਂ ਨੇ ਮੇਰੇ ਬਾਰੇ ਬੋਲਿਆ ਸੀ ਵੀ ਮੇਰੇ ਯਾਰ ਨੂੰ ਮੰਦਾ ਨਾ ਬੋਲੀਂ, ਮੇਰੀ ਭਾਵੇਂ ਜਿੰਦ ਕੱਢ ਲਾ।
ਥੋੜੀ ਲਾਈਨਾਂ ਸੁਣਾਓਗੇ ਤੁਸੀਂ?
ਨਹੀਂ, ਬਸ ਇੱਦਾਂ ਹੀ ਆਈ ਇਹ। ਤੇ ਪੁਰਾਣਾ ਪੁਰਾਣਾ ਉਹ 'ਚੋਂ ਜਿਹੜਾ ਕਲਚਰ, ਪੁਰਾਣਾ ਵਿਰਸੇ ਦੇ ਵਿੱਚੋਂ ਇਹ ਲਾਈਨਾਂ ਨੇ ਇਹ।
ਹੂੰ।
ਮੇਰੇ ਯਾਰ ਨੂੰ ਮੰਦਾ ਨਾ ਬੋਲੀ, ਮੇਰੀ ਭਾਵੇਂ ਜਿੰਦ ਕੱਢ ਲਾ। ਬਸ ਤੁਸੀਂ ਸੁਣੋ ਕਹਿੰਦੇ ਜਰਾ ਆਇਆ ਮੈਂ ਜਦ ਤੱਕ। ਉਹ ਫਿਰ ਵੀਡੀਓ ਕੈਸਟ ਰਿਲੀਜ਼ ਹੋਈ ਸੀ ਕਿ ਉਹ ਗਾਣਾ ਕਾਫੀ ਮੇਰਾ ਵੀ ਉਹਨਾਂ ਦੀ ਬਦੌਲਤ ਮੇਰਾ ਵੀ ਚੱਲ ਗਿਆ, ਲੱਕੜ ਨਾਲ ਲੋਹਾ ਵੀ ਤਰ ਜਾਂਦਾ।
ਕੀ ਬਾਤ ਹੈ ਜੀ।
ਹਾਂਜੀ।
ਫਿਰ ਇੱਕ ਸਰ ਕੀ ਹੁੰਦਾ ਸੀ, ਜਿੱਦਾਂ ਮਾਨ ਸਾਹਿਬ ਮੇਲਿਆਂ ਜਾਂ ਸਟੇਜਾਂ ਤੇ ਜਾਂਦੇ ਸੀਗੇ, ਤੁਸੀਂ ਕਿਹਾ ਵੀ ਮੈਨੂੰ ਸਮਾਂ ਦਿੱਤਾ ਮਾਨ ਸਾਹਿਬ ਨੇ, ਤੁਸੀਂ ਪਿੱਛੇ ਕੋਰਸ ਕਰਦੇ ਸੀਗੇ, ਜਦੋਂ ਮਾਨ ਸਾਹਿਬ ਬ੍ਰੇਕ ਲੈਂਦੇ ਸੀ 5-7 ਮਿੰਟ ਦੀ ਸਟੇਜ ਦੇ ਉੱਤੇ, ਤੁਸੀਂ ਗਾਉਂਦੇ ਸੀਗੇ ਸਟੇਜ ਤੋਂ?
ਹਾਂਜੀ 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 ਮੈਂ ਤਕਰੀਬਨ ਹਾਂ, ਮੈਨੂੰ ਇੱਕ ਦੋ ਗੀਤ ਮੇਰੇ ਹਿੱਸੇ ਆਉਂਦੇ ਸੀਗੇ।
ਜੀ।
ਹਾਂਜੀ, ਉਹਨਾਂ ਦਿਨਾਂ 'ਚ ਗੀਤ ਸੀਗੇ, ਜਿਵੇਂ ਇੱਕ ਗਾਣਾ ਬਹੁਤ ਫੇਮਸ ਹੋਇਆ ਸੀਗਾ, ਉੱਠ ਵੇ ਦਿਲਾ ਚੱਲ ਢੂੰਡਣ ਚੱਲੀਏ, ਘਰ ਬੈਠਿਆਂ ਯਾਰ ਨਹੀਂ ਮਿਲਦੇ, ਬਿਨਾਂ ਤਕਲੀਫੋਂ ਮਿਲਦੇ ਨਹੀਂ, ਮਹਿਰਮ ਰਾਜ਼ ਜੋ ਦਿਲ ਦੇ। ਇਹ ਗੀਤ ਬਹੁਤ ਗਾਇਆ ਸੀਗਾ ਮੈਂ ਸਟੇਜ 'ਤੇ। ਫਿਰ ਇੱਕ ਆਪਣੇ ਮਲਕੀਤ ਸਿੰਘ ਜੀ ਨੇ ਯੂਕੇ ਤੋਂ, ਤੇ ਉਹਨਾਂ ਦਾ ਗਾਣਾ ਬਹੁਤ ਗਾਇਆ ਮੈਂ, ਤੂਤਕ ਤੂਤਕ ਤੂਤੀਆਂ ਬਹੁਤ। ਹਾਂਜੀ ਹਾਂਜੀ, ਉਹਨਾਂ ਦਾ ਬਹੁਤ ਗਾ, ਕਿਉਂਕਿ ਉਹਨਾਂ ਦੇ ਨਾਲ ਸਾਡੇ ਪੰਜਾਬ 'ਚ ਸ਼ੋਅ ਘੱਟ ਹੁੰਦੇ ਸੀਗੇ, ਉੱਧਰ ਦਿੱਲੀ ਤੋਂ ਪਰੇ ਹੀ ਹੁੰਦੇ ਸੀਗੇ, ਤੇ ਉੱਥੇ ਫਿਰ ਉਹਨਾਂ ਦੇ ਨਾਲ ਤੂਤਕ ਤੂਤਕ ਤੂਤੀਆਂ ਗਾਣਾ ਜਿਹੜਾ ਵੀ ਜ਼ਿਆਦਾ ਲੋਕਾਂ ਨੂੰ ਪਤਾ ਸੀਗਾ, ਹੋਰ ਤਾਂ ਕੋਈ ਗਾਣਾ ਪਤਾ ਨਹੀਂ ਸੀਗਾ। ਹੁਣ ਮਾਨ ਸਾਹਿਬ ਦੇ ਸਾਹਮਣੇ ਮਾਨ ਸਾਹਿਬ ਦਾ ਗਾਣਾ ਤਾਂ ਨਹੀਂ ਮੈਂ ਗਾ ਸਕਦਾ ਵੀ ਇਹ ਤੋਂ ਫਿਰ ਮੈਨੂੰ ਤਾਂ ਡਰ ਲੱਗਦਾ ਵੀ ਯਾਰ ਉਹਨਾਂ ਦੇ ਗਾਣੇ ਵਿੱਚੋਂ ਇੱਕ ਮਾੜੀ ਮੋਟੀ ਵੀ ਕੋਈ ਅਕਸ਼ਰ ਕੋਈ ਬੋਲ ਗਲਤ ਹੋ ਜੇ ਫਿਰ ਕਲਾਸ ਲੱਗਣ ਵਾਲਾ ਕੰਮ ਆ।
ਮਾਨ ਸਾਹਿਬ ਨਾਲ ਅਕਸਰ ਕਈ ਸਟੇਜਾਂ ਦੇ ਉੱਤੇ ਆਪਣੀ ਜ਼ਿੰਦਗੀ ਦੇ ਉਹ ਕੌੜੇ ਸੱਚ ਸਾਂਝੇ ਕਰਦੇ ਹੁੰਦੇ ਨੇ, ਮੇਰਾ ਸਾਈਕਲ ਚੋਰੀ ਹੋਇਆ, ਉਹ ਘਟਨਾ ਕਿੱਥੇ ਸੀ, ਤੁਸੀਂ ਨਾਲ ਸੀਗੇ ਵੀ?
ਹਾਂਜੀ, ਮੈਂ ਨਾਲ ਹੀ ਹੁੰਦਾ ਸੀਗਾ ਜੀ ਉਹਨਾਂ ਦੇ, ਜਦੋਂ ਬਾਈ ਜੀ ਹੁਣੀ ਪਹਿਲਾਂ ਕਾਲਜ ਪੜ੍ਹਦੇ ਸੀ ਇੱਥੇ ਫਿਜ਼ੀਕਲ ਕਾਲਜ, ਤੇ ਇਹਨਾਂ ਕੋਲ ਸਾਈਕਲ ਹੀ ਹੁੰਦਾ ਸੀਗਾ। ਪਹਿਲਾਂ ਸਾਈਕਲ ਤੇ ਫਿਰ ਇਹਨਾਂ ਨੇ ਗਲ 'ਚ ਪਾਇਆ ਹੁੰਦਾ ਸੀ ਝੋਲਾ, ਉਹਦੇ ਵਿੱਚ ਡਫਲੀ ਹੁੰਦੀ ਸੀ ਆਪਣੀ। ਇੱਥੇ ਆਉਂਦੇ ਹੁੰਦੇ ਸਾਡੇ ਘਰ, ਤੇ ਉਸ ਤੋਂ ਬਾਅਦ ਫਿਰ ਸਾਈਕਲ ਚੋਰੀ ਹੋ ਗਿਆ, ਫਿਰ ਇਹਨਾਂ ਨੇ ਇੱਕ ਉਹ
ਉਹ ਕਿੱਥੇ ਚੋਰੀ ਹੋਇਆ ਸੀ ਸਾਈਕਲ ਜੀ?
ਇਹ ਹੁਣ ਇੰਨਾ ਤਾਂ ਮੈਨੂੰ ਪਤਾ ਨਹੀਂ ਜੀ।
ਕਿਉਂਕਿ ਕਈ ਵਾਰ ਪਾਵਾਂਗੇ ਲਾਡੀ ਸ਼ਾਹ ਕੀ ਕਹਿੰਦਾ ਰੋਡੀ ਸ਼ਾਹ ਦਰਗਾਹ ਤੇ ਹੋਇਆ ਸੀਗਾ ਜੀ।
ਨਹੀਂ ਨਹੀਂ, ਇਹ ਜਦ ਨਹੀਂ ਸੀਗੇ, ਲਾਡੀ ਸ਼ਾਹ ਦੇ ਨਹੀਂ ਜਾਂਦੇ ਸੀਗੇ ਜਦ ਤਾਂ ਬਹੁਤ ਪੁਰਾਣੀ ਗੱਲ ਹੈ, ਜਦੋਂ ਇਹਨਾਂ ਦਾ ਸਟਾਰਟਿੰਗ ਟਾਈਮ ਸੀ, ਜਦੋਂ ਸਾਈਕਲ ਚੋਰੀ ਹੋ ਗਿਆ ਸੀ।
ਪਟਿਆਲੇ ਦੇ ਨਾਲ ਕਈ ਯਾਦਾਂ ਜੁੜੀਆਂ ਹੋਈਆਂ ਨੇ ਮਾਨ ਸਾਹਿਬ ਦੀਆਂ ਜੀ।
ਹਾਂਜੀ ਹਾਂਜੀ ਹਾਂਜੀ, ਤਕਰੀਬਨ ਇੱਥੇ ਆਪਣੇ NES ਦੇ ਵਿੱਚ ਆਉਂਦੇ ਸੀਗੇ ਬਾਈ ਜੀ ਹੁਣੀ, ਜੂਡੋ ਦੇ ਬਲੈਕ ਬੈਲਟ ਨੇ ਇਹ, ਫਿਰ ਸਵੀਮਿੰਗ ਵਗੈਰਾ ਵੀ ਕਰਦੇ ਸੀਗੇ।
ਫਿਰ ਗਾਇਕੀ ਵਾਲੇ ਪਾਸੇ ਦੱਸਿਆ ਮੈਂ ਕਿਵੇਂ ਆਇਆ ਇੱਧਰ ਨੂੰ ਤੁਹਾਨੂੰ ਜੀ ਕਦੇ?
ਗਾਇਕੀ ਬਸ ਕਾਲਜ ਦੇ ਵਿੱਚ ਉਹਨਾਂ ਨੂੰ ਸ਼ੌਕ ਸੀਗਾ ਵੀ ਪਿਛਲੇ ਪਿੰਡ ਤੋਂ ਹੀ ਇਹਨਾਂ ਨੂੰ ਸ਼ੌਕ ਸੀਗਾ ਲਿਖਣ ਲੁਖਣ ਦਾ, ਤੇ ਲਿਖਦੇ ਸੀਗੇ, ਉਸ ਤੋਂ ਹਿਸਾਬ ਨਾਲ ਸਾਰਾ ਫਿਰ ਹੌਲੀ ਹੌਲੀ ਚੱਲਦਾ ਗਿਆ ਜੀ, ਇਹਨਾਂ ਦਾ ਸਿਲਸਿਲਾ ਵੱਧਦਾ ਗਿਆ। ਅੱਛੇ ਜੋ ਵੀ ਜਿੱਤੇ ਗਾਣੇ, ਸੱਜਣਾ ਵੇ ਸੱਜਣਾ ਤੇਰੇ ਸ਼ਹਿਰ ਵਾਲੀ ਸਾਨੂੰ ਕਿੰਨੀ ਸੋਹਣੀ ਲੱਗਦੀ ਦੁਪਹਿਰ, ਉਹ ਦੁਪਹਿਰਾਂ ਵੇਲੇ ਗੀਤ ਲਿਖੇ ਗਏ, ਪਿੰਡਾਂ 'ਚ ਹੀ ਲਿਖੇ ਗੀਤ ਉਹ। ਅੱਜ ਕੱਲ੍ਹ ਕਿੱਥੇ ਮਹਾਰਾਜ ਜੀ ਗਾਣੇ, ਕਿਆ ਬਾਤ ਆ ਉਹ ਗਾਣੇ।
ਤੇ ਮਾਨ ਸਾਹਿਬ ਜਿਵੇਂ ਲਾਡੀ ਸ਼ਾਹ ਦੇ ਡੇਰੇ ਤੇ ਵੀ ਜਾਂਦੇ ਸੀਗੇ, ਕੰਟਰੋਵਰਸੀ ਵੀ ਕਈ ਖੜੀ ਹੋਈ, ਉਹ ਗੱਲਾਂ ਸੱਚ ਨੇ ਜੋ ਲੋਕੀ ਬਣਾਉਂਦੇ ਨੇ ਵੀ ਇਹਨੂੰ ਉੱਧਰ ਡੇਰੇ 'ਚ ਜਾਣ ਲੱਗ ਗਿਆ ਜੀ, ਪੰਜਾਬੀ ਮਾਂ ਬੋਲੀ ਦੀ ਗੱਲ ਕਰਨ ਵਾਲਾ ਬੰਦਾ, ਤੁਸੀਂ ਉਹ ਚੀਜ਼ ਨੂੰ ਕਿਵੇਂ ਦੇਖਦੇ ਹੋ ਜੀ?
ਦੇਖੋ ਜੀ, ਆਪਾਂ ਇਹਦੇ ਬਾਰੇ ਕਿਸੇ ਨੂੰ ਕਹਿ ਨਹੀਂ ਸਕਦੇ ਵੀ ਇਹ ਬੰਦਾ ਵੀ ਡੇਰੇ ਨਾਲ ਜੁੜਿਆ। ਤੁਹਾਡੀ ਆਪਣੀ ਸੋਚ ਆ, ਹਨਾ। ਤੁਹਾਨੂੰ ਜਿੱਥੇ ਸੰਤੁਸ਼ਟੀ ਹੈ ਤੁਸੀਂ ਉੱਥੇ ਜਾਓਗੇ, ਜਿੱਥੇ ਤੁਹਾਨੂੰ ਪਿਆਰ ਮਿਲਦਾ, ਸਤਿਕਾਰ ਮਿਲਦਾ, ਤੁਸੀਂ ਉੱਥੇ ਜਾਓਗੇ। ਦੁਨੀਆ ਦੇਖੋ, ਮੈਂ ਤੁਹਾਨੂੰ ਦੱਸਦਾ ਵੀ ਪੰਜਾਬ ਦੇ ਵਿੱਚ ਕੀ ਕੀ ਸਾਰੇ ਇੰਡੀਆ ਦੇ ਵਿੱਚ ਹਰ ਇੱਕ ਹੀ ਬੰਦਾ ਡੇਰਿਆਂ ਤੇ ਜਾਂਦਾ ਆ। ਕਈਆਂ ਦੀਆਂ ਛਪ ਜਾਂਦੀਆਂ ਨੇ, ਕਈਆਂ ਦੀ ਛੁਪ ਜਾਂਦੀਆਂ ਨੇ। ਗੱਲ ਇਹ ਆ, ਇਹ ਬਾਈ ਜੀ ਉਹਨਾਂ ਨੂੰ ਸਾਈਂ ਲਾਡੀ ਸ਼ਾਹ ਜੀ, ਉਹਨਾਂ ਦਾ ਸਰਕਾਰਾਂ ਦਾ ਬਹੁਤ ਪਿਆਰ ਕੀਤਾ ਉਹਨਾਂ ਨੇ, ਤੇ ਇਹਨਾਂ ਦਾ ਵੀ ਉਹਨਾਂ ਨੂੰ ਲਗਾਅ ਹੋ ਗਿਆ। ਹਰ ਇੱਕ ਬੰਦੇ ਦੀ ਗੱਲ ਹੁੰਦੀ ਹੈ ਵੀ ਹਰ ਇੱਕ ਬੰਦਾ ਕਿਸੇ ਨਾਲ ਇੱਦਾਂ ਹੀ ਨਹੀਂ ਜੁੜਦਾ। ਜੇ ਉਹ ਇੱਥੋਂ ਜੁੜੂਗਾ ਨਾ, ਤੁਹਾਡੀ ਰੇਂਜ ਮਿਲਣਗੀਆਂ ਤਾਂ ਜੁੜੂਗਾ, ਨਹੀਂ ਬੰਦੇ ਕੋਲ ਟਾਈਮ ਹੀ ਨਹੀਂ ਹੈਗਾ, ਕਿਸੇ ਕੋਲ ਵੀ ਇੰਨਾ ਟਾਈਮ ਨਹੀਂ ਹੈਗਾ ਅੱਜ ਕੱਲ੍ਹ।
ਫੋਰਨ ਕੰਟਰੀ ਦੇ ਵਿੱਚ ਜਦੋਂ ਮਾਨ ਸਾਹਿਬ ਸ਼ੋਅ ਲਗਾ ਰਹੇ ਸੀ ਤਾਂ ਉੱਥੋਂ ਗੱਲ ਕਹੀ ਜਾਂਦੀ ਹੈ, ਗੁੱਸੇ 'ਚ ਲਾ ਲਓ, ਰੱਬ ਸਬੱਬੀ ਲਾ ਲਓ ਜੀ, ਉਹ ਚੀਜ਼ ਦਾ ਵਿਰੋਧ ਬਹੁਤ ਹੋਇਆ ਸੀਗਾ ਮਾਨ ਸਾਹਿਬ ਦਾ, ਕਿਸਾਨਾਂ ਨੇ ਵਿਰੋਧ ਕੀਤਾ ਸੀਗਾ।
ਹਾਂਜੀ,
ਜਿੱਦਾਂ ਤੁਸੀਂ ਕਿਹਾ ਵੀ ਮਾਨ ਸਾਹਿਬ ਦਾ ਠਰਮੇ ਵਾਲਾ ਸੁਭਾਅ, ਫਿਰ ਉਹ ਐਡੀ ਵੱਡੀ ਸਿੰਗਰ ਦੇ ਵਿੱਚੋਂ ਗੱਲ ਨਿਕਲ ਜਾਣੀ ਮੂੰਹੋਂ, ਕਿਤੇ ਨਾ ਕਿਤੇ ਲੱਗਦਾ ਨਹੀਂ ਵੀ ਲੋਕਾਂ ਦੇ ਦਿਲ ਨੂੰ ਠੇਸ ਪਹੁੰਚੀ ਸੀ ਜੀ?
ਉਹ ਗੱਲ ਇੱਦਾਂ ਹੀ ਦੇਖੋ, ਹੁਣ ਜਦ ਤੁਸੀਂ ਇੱਕ ਬੰਦਾ ਸਟੇਜ 'ਤੇ ਖੜਿਆ ਗਾ ਰਿਹਾ, ਉਸ ਬੰਦੇ ਨੂੰ ਕੰਪੈਲ ਹੀ ਕਰੀ ਜਾਓ, ਕਰੀ ਜਾਓ, ਕਰੀ ਜਾਓ, ਫਿਰ ਤਾਂ ਕੁਛ ਅੰਦਰ ਫੁੱਟਦਾ ਹੀ ਆ ਮਾੜਾ ਮੋਟਾ, ਬੰਦੇ ਤੋਂ ਅੰਦਰੋਂ ਨਿਕਲਦਾ ਹੀ ਆ ਕੁਛ ਨਾ ਕੁਛ ਵੀ ਯਾਰ ਹੁਣ ਮੈਂ ਤੈਨੂੰ ਕੀ ਕਵਾਂ, ਤੂੰ ਇੰਨੀ ਇੰਨੀ ਆਵਾਮ, ਇੰਨੇ ਲੋਕੀ ਬੈਠੇ ਨੇ, ਇੰਨੇ ਦੋ, ਉਹਨਾਂ ਨੂੰ ਵੀ ਤੂੰ ਡਿਸਟਰਬ ਕਰ ਰਿਹਾ। ਸਾਰਿਆਂ ਨੇ ਹੀ ਟਿਕਟ ਖਰੀਦੀ ਹੁੰਦੀ ਆ। ਵਿਦੇਸ਼ਾਂ ਦੇ ਵਿੱਚ ਤੁਸੀਂ ਸੋਚੋ ਵੀ ਟਿਕਟ ਲੈਣੀ ਹੀ ਬਹੁਤ ਔਖੀ ਹੈ। ਹਰ ਇੱਕ ਬੰਦਾ ਕੰਮ ਕਾਰ ਕਰਦਾ, ਜਿਹੜਾ ਬੰਦਾ ਦਿਹਾੜੀ ਦੱਪੇ ਵਾਲਾ ਹੁੰਦਾ ਆ, ਉਹ ਟਿਕਟ ਲੈ ਕੇ ਤੁਹਾਡਾ ਸ਼ੋਅ ਦੇਖਣਾ। ਇੱਕ ਬੰਦਾ ਉੱਠ ਕੇ ਸ਼ਰਾਬ ਪੀਤੀ ਆ ਜਾਂ ਨਾ ਪੀਤੀ, ਚਲੋ ਆਪਾਂ ਨੂੰ ਤਾਂ ਨਹੀਂ ਪਤਾ ਇਸ ਚੀਜ਼ ਦਾ, ਪਰ ਕਿਉਂ, ਕਾਹਦੇ ਵਾਸਤੇ?
ਤੁਹਾਡੇ ਨਾਲ ਗੱਲਾਂ ਸਾਂਝੀਆਂ ਕਰਦੇ ਸੀ ਸ਼ੋਅ ਤੋਂ ਬਾਅਦ ਮਾਨ ਸਾਹਿਬ ਵੀ ਅੱਜ ਐਂ ਹੋ ਗਿਆ, ਅੱਜ ਇਹ ਗੱਲ ਹੋਈ ਹੈ, ਜਾਂ ਇਹ ਗੱਲਾਂ ਵਾਪਰਦੀਆਂ ਜੀ ਸ਼ੋਅ ਤੋਂ ਬਾਅਦ?
ਨਹੀਂ, ਬਸ ਸਾਡੇ ਤਾਂ ਸਿਰਫ ਇਹੀ ਗੱਲ ਹੁੰਦੀ ਸੀਗੀ ਵੀ ਅੱਜ ਫਲਾਣੀ ਥਾਂ 'ਤੇ ਪ੍ਰੋਗਰਾਮ ਆ, ਜਿਵੇਂ ਬਾਹਰਲੀ ਕੰਟਰੀ ਜਾਣਾ, ਵੀ ਆਪਾਂ ਨੇ ਯਾਰ ਉੱਥੇ ਇਸ ਵਾਰੀ ਆਹ ਮੈਟਰ ਗਾਣਾ ਆ। ਅਸੀਂ ਪਹਿਲਾਂ ਬਣਾ ਲੈਂਦੇ ਸੀ ਸਾਰਾ, ਪਰ ਅੱਗੇ ਜਦ ਸਟੇਜ 'ਤੇ ਗੱਲ ਕੁਛ ਹੋਰ ਹੋ ਜਾਂਦੀ ਸੀਗੀ, ਕਿਉਂਕਿ ਉੱਥੇ ਲੋਕਾਂ ਨੂੰ ਦੇਖਣਾ ਵੀ ਲੋਕਾਂ ਦੀ ਕੀ ਡਿਮਾਂਡ ਆ।
ਸਿਚੁਏਸ਼ਨ ਚੇਂਜ ਲਗਾਤਾਰ ਹੁੰਦਾ
ਅੱਗੇ ਜਾ ਕੇ ਸਿਚੁਏਸ਼ਨ ਚੇਂਜ ਹੋ ਜਾਂਦੀ ਵੀ ਅਸੀਂ ਸੋਚਿਆ ਤਾਂ ਕੁਛ ਹੋਰ ਸੀ, ਇੱਥੇ ਕੁਛ ਹੋਰ ਬਣ ਗਿਆ।
ਫਿਰ ਖੜੇ ਪੈਰ ਕਿਵੇਂ ਹੈਂਡਲ ਕਰਦੇ ਸੀ ਜੀ?
ਨਹੀਂ, ਉਹ ਤਾਂ ਚਲੋ ਪਤਾ ਤਾਂ ਸੀਗਾ ਵੀ ਨਾਲ ਤਾਂ ਕੰਮ ਉਹਨਾਂ ਦੀ ਕਰ ਰਹੇ, ਵੀ ਇਹ ਨਹੀਂ ਤਾਂ ਆਹ ਸਹੀ, ਆਹ ਨਹੀਂ ਤਾਂ ਆਹ ਸਹੀ, ਪਰ ਉਹ ਹੋ ਜਾਂਦਾ ਸੀ ਫਿਰ। ਪਰ ਸੋਚਦੇ ਕੁਛ ਹੋਰ ਸੀ, ਅੱਗੇ ਹੋਰ ਕਈ ਵਾਰੀ ਲੋਕਾਂ ਨੂੰ ਦੇਖਣਾ ਪੈਂਦਾ, ਮੂਡ ਪੜ੍ਹਨਾ ਪੈਂਦਾ ਲੋਕਾਂ ਦਾ ਵੀ ਇਹ ਚੀਜ਼ ਮੰਗ ਰਹੇ ਨੇ, ਇਹ ਚੀਜ਼ ਮੰਗ ਰਹੇ ਨੇ, ਇਹ ਚੀਜ਼ ਹੁੰਦੀ ਸੀ।
ਸੋ ਮਾਨ ਸਾਹਿਬ, ਕੀ ਕਿਹਾ ਜਾਂਦਾ ਵੀ ਕਈ ਸ਼ੋਆਂ ਦੇ ਵਿੱਚ ਘੁੰਗਰੂ ਪਾ ਕੇ ਗਾਉਂਦੇ ਨੇ ਜੀ, ਕਈ ਬਗੈਰ ਘੁੰਗਰੂਆਂ ਦੇ।
ਹਾਂਜੀ,
ਕਹਿੰਦੇ ਮਾਨ ਸਾਹਿਬ ਦੇ ਦੋ ਰੇਟ ਨੇ, ਜਿੱਦਾਂ ਘੁੰਗਰੂ ਪਾ ਕੇ ਗਾਣਗੇ ਤਾਂ ਰੇਟ
ਅੱਛਾ ਜੀ। ਨਹੀਂ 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 ਨਹੀਂ, ਘੁੰਗਰੂ ਵਾਲਾ ਥੋੜ੍ਹਾ ਗਾਣਾ ਮਹਾਰਾਜ, ਵੀ ਇਹ ਵੀ ਆਹ ਰੇਟ, ਇਹ ਰੇਟ ਘੁੰਗਰੂ ਗਾਣਗੇ, ਇਹ ਗਾਣਾ Gurdas Maan ਜੀ ਗਾਣਗੇ, ਇਹ ਥੋੜ੍ਹਾ ਗੱਲ ਬਣਦੀ ਹੈ ਕੋਈ ਇੱਦਾਂ ਤਾਂ ਕੋਈ।
ਵੀ ਇਹ ਕੋਈ ਨਾਲ ਜੁੜੀ ਹੋਈ ਹੈ। ਕਹਿੰਦੇ ਵੀ ਇਹ ਡਰੈਸ ਦਾ ਹੁੰਦਾ ਸੀ ਕੋਲ ਜੀ।
ਨਹੀਂ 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 ਨਹੀਂ, ਜੇ ਘੁੰਗਰੂ ਪਾ ਕੇ ਉਹ ਤਾਂ ਉਹਨਾਂ ਦਾ ਇਹ ਤਾਂ ਫਿਰ ਅੱਜ ਦੋ ਗੱਲਾਂ ਜੁੜੀਆਂ, ਕੱਲ੍ਹ ਨੂੰ ਤਿੰਨ ਜੁੜ ਜਾਣਗੀਆਂ, ਵੀ ਜੇ ਮਾਨ ਸਾਹਿਬ ਡਫਲੀ ਲੈ ਕੇ ਗਾਣਗੇ ਤਾਂ ਇੰਨੇ ਪੈਸੇ, ਜੇ ਡਫਲੀ ਨਹੀਂ ਲੈਣਗੇ ਤਾਂ ਇੰਨੇ ਪੈਸੇ, ਜੇ ਉਸ ਤੋਂ ਜੇ ਘੁੰਗਰੂ ਪਾਉਣਗੇ ਤਾਂ ਇਹ ਥੋੜ੍ਹਾ ਗੱਲ ਬਣਦੀ ਕੋਈ।
ਸੋ ਤੁਸੀਂ ਫਿਲਮਾਂ 'ਚ ਨਹੀਂ ਆਏ ਮਾਨ ਸਾਹਿਬ ਦੇ ਨਾਲ ਜੀ?
ਮੈਂ ਜੀ ਇੱਕ ਦੋ ਫਿਲਮਾਂ 'ਚ ਕੀਤਾ ਕੰਮ ਉਹਨਾਂ ਨਾਲ, ਮੈਂ ਕੋਈ ਐਡਾ ਵੱਡਾ ਰੋਲ ਨਹੀਂ ਸੀ, ਪਰ ਮੈਨੂੰ ਇੱਕ ਵੱਡਾ ਮਿਲ ਰਿਹਾ ਸੀ ਆਪਣਾ ਸੂਬੇਦਾਰ ਫਿਲਮ 'ਚ ਮਿਲ ਰਿਹਾ ਸੀਗਾ, ਅਤੇ ਉਹ ਮੇਰੇ ਤੋਂ ਆਪਣਾ ਵੀ ਮਿਸ ਹੋ ਗਿਆ। ਸੂਬੇਦਾਰ ਦੀ ਵੱਡੀ ਭਰਜਾਈ ਯਾਰ ਸੂਬੇਦਾਰ ਹੋ ਗਿਆ, ਡਾਕੀਏ ਦਾ ਰੋਲ ਮਿਲ ਰਿਹਾ ਸੀ ਮੈਨੂੰ, ਮੈਂ ਕੀਤਾ ਨਹੀਂ ਸੀਗਾ। ਫਿਰ ਉੱਦਾਂ ਉਹਨਾਂ ਦੇ ਨਾਲ ਪਿੱਛੇ ਬਿਹਾਈਂਡ ਕੀਤਾ ਕੰਮ ਆਪਣਾ, ਕਿਹੜੀ ਸੀਗੀ ਫਿਲਮ, ਬਗਾਵਤ ਫਿਲਮ ਸੀਗੀ, ਦੁਸ਼ਮਣੀ ਦੀ ਅੱਗ, ਆਪਣਾ ਵਾਂਟਡ Gurdas Maan, ਡੈਡ ਔਰ ਅਲਾਈਵ, ਤਿੰਨ ਚਾਰ ਫਿਲਮਾਂ 'ਚ ਕੰਮ ਕੀਤਾ।
ਸੋ ਜਿੱਦਾਂ ਮਾਨ ਸਾਹਿਬ ਨੂੰ ਮੈਂ ਪਹਿਲਾਂ ਵੀ ਕਿਹਾ ਵੀ ਲੋਕੀ ਦੇਖਣ ਨੂੰ ਕੀ ਸੁਣਨ ਨੂੰ ਵੀ ਤਰਸਦੇ ਨੇ, ਇੱਕ ਵਾਰ ਮਾਨ ਸਾਹਿਬ ਖੜ੍ਹੇ ਹੋ ਜਾਣ ਜੀ। ਤੁਹਾਨੂੰ ਕਦੇ ਹੁੰਦਾ ਨਹੀਂ ਸੀ ਮੈਂ ਮਾਨ ਸਾਹਿਬ ਦੇ ਨਾਲ ਮੈਂ ਕੰਮ ਕਰ ਰਿਹਾ, ਕਦੇ ਤੁਹਾਡੇ ਤਾਂ ਨਹੀਂ ਮਨ 'ਚ ਕੋਈ ਯਾਰ ਆਪਾਂ ਤਾਂ ਐਡੇ ਸਟਾਰ ਨਾਲ ਕੰਮ ਕਰ ਰਹੇ ਵੀ ਲੈ ਕੋਈ ਦਿੱਕਤ ਵਾਲੀ ਗੱਲ ਹੀ ਨਹੀਂ ਹੈਗੀ? ਕਿਉਂਕਿ ਨਾ ਮੈਂ ਅਕਸਰ ਦੇਖਿਆ ਲੋਕਾਂ ਨੂੰ ਵਹਿਮ ਹੋ ਜਾਂਦਾ ਸਟੇਜ 'ਤੇ ਖੜ੍ਹੇ ਜਿਹੜੇ ਕੋਰਸ ਕਰਦੇ ਨੇ ਵੀ ਮਾਨ ਸਾਹਿਬ ਨਹੀਂ ਮੈਂ ਗਾ ਰਿਹਾ, ਕਈ ਵਾਰ ਹੋ ਜਾਂਦਾ ਬੰਦੇ ਦਾ ਕਈ ਫੇਰ ਵੀ ਹੁਣ ਤੁਹਾਡਾ ਤਜਰਬਾ ਜ਼ਿਆਦਾ ਹੈ ਜੀ।
ਨਹੀਂ, ਦੇਖੋ ਗੱਲ ਇਹ ਹੈ ਵੀ ਜਿਹੜੇ ਲੋਕੀ ਕਹਿੰਦੇ ਨੇ ਇੱਦਾਂ ਵੀ ਮਾਨ ਸਾਹਿਬ ਨਾਲੋਂ ਮੈਂ ਵੱਧ, ਉਹ ਤਾਂ ਹੋ ਹੀ ਨਹੀਂ ਸਕਦਾ ਕੋਈ, ਕਿਉਂਕਿ ਉਹ ਤਾਂ ਸੂਰਜ ਨੂੰ ਦੀਵਾ ਦਿਖਾਉਣ ਵਾਲੀ ਗੱਲ ਆ, ਉਹਨਾਂ ਤੋਂ ਕੋਈ ਬੰਦਾ ਮਾਤ ਪਾ ਹੀ ਨਹੀਂ ਸਕਦਾ ਪੰਜਾਬ ਦੇ ਵਿੱਚ। ਆਪਣੇ ਆਪਣੀ ਥਾਂ 'ਤੇ ਹਰ ਇੱਕ ਕਲਾਕਾਰ ਬਹੁਤ ਅੱਛਾ ਖੂਬਸੂਰਤ ਗਾ ਰਹੇ ਨੇ, ਅੱਛਾ ਗਾ ਰਹੇ ਨੇ, ਅਤੇ ਉਹਨਾਂ ਦੀ ਆਪਣੀ ਜਿਹੜੀ ਸਟੇਜ ਦੀ ਇੱਕ ਹੈਗਾ ਵਧੀਆ ਹੈਗਾ ਉਹਨਾਂ ਦਾ ਤੌਰ ਤਰੀਕਾ।
ਤੁਸੀਂ ਗੀਤ ਸੁਣਾਓਗੇ ਫਿਰ ਜਾਂਦੇ ਦੇ ਦਰਸ਼ਕਾਂ ਨੂੰ ਜੀ?
ਗੀਤ ਮੈਂ ਇੱਕ ਮੇਰੇ
ਜਿਹੜਾ ਮਾਨ ਸਾਹਿਬ ਨੇ ਲਿਖ ਕੇ ਦਿੱਤਾ ਸੀ ਉਹੀ ਸੁਣਾ ਦਿਓ ਫਿਰ ਜਾਂਦੇ ਜਾਂਦੇ। ਹਾਂ, ਉਹ ਸੁਣਾਓ ਜੀ ਫਿਰ
ਅੱਛਾ, ਕਿਆ ਬਾਤ, ਦੇਖਦਾ ਜੀ, ਮੈਂ ਕੋਸ਼ਿਸ਼ ਕਰਦਾ। ਸ਼ੇਰ ਲਿਖਿਆ ਸੀਗਾ ਜੀ ਕੱਲ੍ਹ।
ਜੀ।
ਹੱਥੀਂ ਮਹਿੰਦੀ ਸਿਰ ਫੁਲਕਾਰੀ, ਨੱਕ ਵਿੱਚ ਨੱਥ ਬੇਗਾਨੀ, ਪੈਸੇ ਵਾਰ ਕੇ ਚੁੱਕ ਲਈ ਡੋਲੀ, ਹੋ ਗਈ ਖਤਮ ਕਹਾਣੀ। ਬੱਚਿਆਂ ਨੇ ਖਿੱਚ ਧੂਹ ਕੇ ਲੁੱਟ ਲਈ ਗਈ, ਪੰਜੀ ਦਸੀ ਜਵਾਨੀ, ਨੀ ਮੈਂ ਲੋਕਾਂ ਦਿਆਂ ਪੈਰਾਂ ਹੇਠੋਂ ਨੀ ਲੱਭਦਾ ਰਿਹਾ ਨਿਸ਼ਾਨੀ। ਹੋ ਮੂੰਹੋਂ ਇੱਕ ਵਾਰੀ ਕਹਿ ਦੇ ਗੱਲ ਮੁੱਕ ਗਈ, ਨੀ ਬਸ ਇੱਕ ਵਾਰੀ ਕਹਿ ਦੇ ਗੱਲ ਮੁੱਕ ਗਈ, ਨੀ ਝੂਠੇ ਲਾਰੇ ਲਾਣ ਵਾਲੀਏ, ਨੀ ਯਾਰੀ ਕੱਚ ਦੇ ਗਲਾਸ ਵਾਂਗੂ ਟੁੱਟ ਗਈ, ਕੱਚ ਦੇ ਗਲਾਸ ਵਾਂਗੂ ਟੁੱਟ ਗਈ, ਨੀ ਡੋਲੀ ਵਿੱਚ ਜਾਣ ਵਾਲੀਏ। ਹੋ ਮੂੰਹੋਂ ਇੱਕ ਵਾਰੀ ਕਹਿ ਦੇ ਗੱਲ ਮੁੱਕ ਗਈ। ਨੀ ਤੇਰੀ ਚੁੰਨੀ ਚ ਟਹਿਕਦੇ ਸਿਤਾਰੇ, ਨੀ ਨੱਕ ਵਿੱਚ ਲੌਂਗ ਹੱਸਦਾ, ਤੈਨੂੰ ਸੱਜਰੇ ਵਿਆਹ ਦੀਆਂ ਖੁਸ਼ੀਆਂ ਨੀ ਮਾਂਗ ਚ ਸੰਦੂਰ ਦੱਸਦਾ। ਨੀ ਤੂੰ ਪੁੰਨਿਆਂ ਦੇ ਚੰਨ ਵਾਂਗੂ ਛੁਪ ਗਈ, ਨੀ ਤੂੰ ਪੁੰਨਿਆਂ ਦੇ ਚੰਨ ਵਾਂਗੂ ਛੁਪ ਗਈ, ਨੀ ਮੱਸਿਆ ਨਹਾਣ ਵਾਲੀਏ। ਨੀ ਯਾਰੀ ਕੱਚ ਦੇ ਗਲਾਸ ਵਾਂਗੂ ਟੁੱਟ ਗਈ, ਨੀ ਡੋਲੀ ਵਿੱਚ ਜਾਣ ਵਾਲੀਏ, ਮੂੰਹੋਂ ਇੱਕ ਵਾਰੀ ਕਹਿ ਦੇ ਗੱਲ ਮੁੱਕ ਗਈ ਹੋ। ਲਾਸਟ ਦੇ ਵਿੱਚ ਲੈਣਾ, ਤਾਨਾ ਮਾਰਿਆ ਕਿਸੇ ਨੇ ਤੇਰੇ ਪਿਆਰ ਦਾ, ਕਿਸੇ ਨੇ ਸਾਨੂੰ ਗਾਲ ਕੱਢ ਲਈ। ਮਰ ਜਾਣਿਆ ਮਾਨਾ ਵੀ ਜਿੰਦ ਆਪਣੀ ਮੈਂ ਅੱਲਾ ਦੇ ਹਵਾਲੇ ਛੱਡ ਲਈ। ਮਰ ਜਾਣਿਆ ਮਾਨਾ ਵੀ ਜਿੰਦ ਆਪਣੀ ਮੈਂ ਅੱਲਾ ਦੇ ਹਵਾਲੇ ਛੱਡ ਲਈ। ਹੋ ਸਾਡੇ ਪਿਆਰ ਦੇ ਬੂਟੇ ਨੂੰ ਜੜੋਂ ਪੁੱਟ ਗਈ, ਸਾਡੇ ਪਿਆਰ ਦੇ ਬੂਟੇ ਨੂੰ ਜੜੋਂ ਪੁੱਟ ਗਈ, ਨੀ ਫੁੱਲਾਂ ਦੀ ਦੁਕਾਨ ਵਾਲੀਏ। ਯਾਰੀ ਕੱਚ ਦੇ ਗਲਾਸ ਵਾਂਗੂ ਟੁੱਟ ਗਈ, ਨੀ ਡੋਲੀ ਵਿੱਚ ਜਾਣ ਵਾਲੀਏ। ਮੂੰਹੋਂ ਇੱਕ ਵਾਰੀ ਕਹਿ ਦੇ ਗੱਲ ਮੁੱਕ ਗਈ।
ਕੀ ਬਾਤ ਹੈ ਜੀ, ਸ਼ੁਕਰੀਆ ਜੀ।
ਮਿਹਰਬਾਨੀ, ਮਿਹਰਬਾਨੀ ਬਾਬੇ।
ਮਾਨ ਸਾਹਿਬ ਦੀ ਡਰੈਸ ਇੱਕ ਅਲੱਗ ਹੁੰਦੀ ਹੈ ਜੀ, ਆਪਾਂ ਹੋਰ ਕਲਾਕਾਰ ਵੀ ਦੇਖਦੇ ਹਾਂ, ਇਹਨਾਂ ਦੀ ਡਰੈਸ ਬੜੀ ਖਿੱਚਵੀਂ ਹੁੰਦੀ ਹੈ ਜੀ। ਜਿੱਥੇ ਮਾਨ ਸਾਹਿਬ ਦਾ ਰੰਗ ਰੂਪ ਹੈ ਨਿਖਰ ਕੇ ਸਾਹਮਣੇ ਆਉਂਦਾ, ਡਰੈਸ ਦੁੱਗਣੀ ਨਿਖਰ ਕੇ ਸਾਹਮਣੇ ਆਉਂਦੀ ਹੈ, ਹੋਰ ਦੇਖਣ ਨੂੰ ਦਿਲ ਕਰਦਾ। ਕੀ ਰਾਜ਼ ਹੈ ਇਹਨਾਂ ਡਰੈਸਾਂ ਦਾ ਜੀ?
ਡਰੈਸ ਦੇਖੋ ਜੀ, ਪਹਿਲਾਂ ਤਾਂ ਇੱਥੇ ਸਾਡੇ ਜਿੱਥੇ ਬਾਈ ਜੀ ਰਹਿੰਦੇ ਸੀ, ਨਾਲ ਭਾਬੀ ਜੀ ਨੇ ਰਮਨ, ਪਹਿਲਾਂ ਤਾਂ ਉਹ ਬਣਾਉਂਦੇ ਸੀ ਘਰੇ ਡਰੈਸ, ਉਹਨਾਂ ਦੀ ਸਿੰਪਲ ਡਰੈਸ ਹੁੰਦੀ ਸੀ। ਫਿਰ ਜਦੋਂ ਬਾਈ ਜੀ ਉਹਨਾਂ ਨੇ ਬੰਬੇ ਆਪਣਾ ਲੈ ਲਿਆ ਫਲੈਟ ਵਗੈਰਾ, ਉੱਥੇ ਮਕਾਨ ਘਰ ਵਗੈਰਾ ਲੈ ਲਿਆ, ਫਿਰ ਹੁਣ ਬੰਬੇ ਤੋਂ ਡਿਜ਼ਾਈਨ ਹੁੰਦੀ ਸਾਰੀਆਂ ਡਰੈਸਾਂ, ਵਧੀਆ ਡਰੈਸਾਂ ਉੱਥੇ ਹੀ ਬਣਦੀਆਂ ਨੇ। ਹਾਂਜੀ ਹਾਂਜੀ।
ਤੇ ਤੁਸੀਂ ਗੱਲ ਕਰ ਰਹੇ ਸੀ, ਤੁਹਾਡੇ ਕੋਲ ਵੀ ਡਰੈਸਾਂ ਨੇ ਮਾਨ ਸਾਹਿਬ ਦੀਆਂ?
ਹਾਂਜੀ, ਮੈਂ ਤਕਰੀਬਨ ਉਹਨਾਂ ਦਾ ਦਿੱਤਾ ਹੀ ਖਾ ਰਿਹਾ ਵੈਸੇ ਤਾਂ, ਗਾਣੇ ਵੀ ਉਹਨਾਂ ਦੀ ਗਾ ਰਹੇ ਹਾਂ, ਗਾਣਾ ਵੀ ਉਹਨਾਂ ਦਾ, ਪਾਣਾ ਵੀ ਉਹਨਾਂ ਦਾ। ਮੇਰੇ ਕੋਲ ਵੀ ਹੈਗੇ ਨੇ 20-25 ਡਰੈਸਾਂ ਪਈਆਂ ਜੀ ਮੇਰੇ ਕੋਲ ਉਹਨਾਂ ਦੀਆਂ।
ਅੱਛਾ ਜੀ।
ਮੈਂ ਤਕਰੀਬਨ ਚੇਂਜ ਕਰ ਕਰਕੇ ਹਰ ਇੱਕ ਸਟੇਜ 'ਤੇ ਜਦ ਕੋਈ ਪ੍ਰੋਗਰਾਮ ਮੇਰੇ ਕੋਲ ਆ ਜਾਂਦਾ, ਉਦੋਂ ਉਹਨਾਂ ਦੀ ਡਰੈਸ ਪਾਈ ਦੀ ਹੈ।
ਫਿਰ ਤੁਹਾਨੂੰ ਦੇ ਦੇਣੇ ਡਰੈਸ ਤੁਸੀਂ ਲੈ ਲਓ।
ਮੇਰੇ ਕੋਲ ਤਕਰੀਬਨ ਮੈਂ ਭਾਗਾਂ ਵਾਲਾ ਵੀ ਮੈਂ ਉਹਨਾਂ ਦੇ ਕੱਪੜੇ ਪਾ ਲੈਣਾ।
ਤੇ ਤੁਸੀਂ ਕਿਸੇ ਨੂੰ ਦਿੱਤੀ ਡਰੈਸ ਅੱਗੇ ਕਿਸੇ ਨੂੰ ਕਿ ਆਪਣੇ ਕੋਲ ਹੀ ਰੱਖਦੇ ਹੋ?
ਨਹੀਂ, ਮੈਂ ਵੈਸੇ ਤਾਂ ਦਿੰਦਾ ਨਹੀਂ। ਮੇਰੀ ਤਾਂ ਇੱਕ ਵਾਰੀ ਪਹਿਲਾਂ ਕਲਾਸ ਲੱਗ ਗਈ ਸੀ ਇੱਦਾਂ ਜੀ।
ਅੱਛਾ ਜੀ।
ਮੁੰਡਾ ਸੀ ਗੁਲਜ਼ਾਰ ਲਾਹੌਰੀਆ, ਉਹ ਕੈਨੇਡਾ ਤੋਂ ਆਏ ਹੋਏ ਸੀਗੇ, ਮੇਰੇ ਕੁਦਰਤ ਦੋਸਤ ਸੀਗੇ ਉਹ, ਅਤੇ ਉਹਨਾਂ ਦਾ ਇੱਥੇ ਦਿੱਲੀ ਦੂਰਦਰਸ਼ਨ ਪ੍ਰੋਗਰਾਮ ਸੀ, ਗਾਣਾ ਸੀਗਾ ਇੱਕ, ਅਤੇ ਕਹਿੰਦੇ ਵੀ ਯਾਰ ਲਾਲਾ ਜੀ ਭਾਜੀ ਆਪਾਂ ਨੂੰ ਡਰੈਸ ਚਾਹੀਦੀ ਹੈ। ਮੈਂ ਕਿਹਾ ਚਲੋ ਡਰੈਸ ਮੇਰੇ ਕੋਲ ਪਈ ਹੈ, ਤੁਸੀਂ ਪਾ ਲਿਓ, ਬਾਈ ਜੀ ਦੀ ਡਰੈਸ ਦਿੱਤੀ ਹੋਈ ਹੈ, ਲਾਲ ਰੰਗ ਦੀ ਡਰੈਸ ਸੀਗੀ ਉਹ। ਅਤੇ ਮੈਂ ਉਹਨਾਂ ਨੂੰ ਦਿਖਾਤੀ, ਉਹ ਚਲੋ ਕਹਿੰਦੇ ਕੋਈ ਨਹੀਂ। ਅਤੇ ਉਹਨਾਂ ਦਿਨਾਂ 'ਚ ਬਾਈ ਉਹਨਾਂ ਦਾ Gurdas Maan ਜੀ ਦਾ ਸ਼ੋਅ ਸੀਗਾ ਇੱਧਰ ਬਰੇਲੀ ਸਾਈਡ, ਅਸੀਂ ਸ਼ੋਅ 'ਤੇ ਚਲੇ ਗਏ, ਉਹ ਮੇਰੇ ਪਿੱਛੋਂ ਆ ਕੇ ਗੁਲਜ਼ਾਰ ਲਾਹੌਰੀਆ ਜੀ ਸਿਸਟਰ ਤੋਂ ਡਰੈਸ ਲੈ ਗਏ। ਉਹਨੇ ਕਿਹਾ ਵੀ ਚੱਲ ਪਰਸੋਂ ਚੌਥੇ ਆਏ ਸੀਗੇ, ਮੇਰੇ ਬਾਈ ਵੀਰ ਜੀ ਨੂੰ ਪਤਾ ਹੋਣਾ ਵੀ ਚੱਲ ਦੇਤੀ ਉਹਨੇ। ਉਸ ਤੋਂ ਬਾਅਦ ਸਾਡਾ ਮੰਡਾਲੀ ਪ੍ਰੋਗਰਾਮ ਸੀਗਾ ਬਾਬਾ ਜੀ ਦੇ ਦਰਗਾਹ 'ਤੇ ਮੰਡਾਲੀ ਸ਼ਰੀਫ, ਅਤੇ ਸਾਡੇ ਤੋਂ ਪਹਿਲਾਂ ਗੁਲਜ਼ਾਰ ਲਾਹੌਰੀਆ ਜੀ ਨੇ ਡਰੈਸ ਪਾਈ ਵੀ, ਬਾਈ ਜੀ ਨੇ ਦੇਖਿਆ ਵੀ ਤਾਂ ਡਰੈਸ ਮੈਂ ਲਾਲੇ ਦਿੱਤੀ ਸੀ, ਇਹ ਕਿਵੇਂ ਪਾਈ ਫਿਰਦਾ। ਮੈਂ ਕਿਹਾ ਤੂੰ ਇਹ ਰਾਹ ਕੀ ਕੀਤਾ ਗੁਲਜ਼ਾਰ ਯਾਰ? ਕਹਿੰਦਾ ਕੀ ਗੱਲ ਹੋ ਗਈ? ਮਾਰ ਮੈਨੂੰ ਝਿੜਕਾਂ ਪੈਣਗੀਆਂ, ਤੂੰ ਕਾਹਤੋਂ ਪਾ ਲਈ ਡਰੈਸ? ਕਹਿੰਦਾ ਕੋਈ ਨਹੀਂ, ਬਾਈ ਜੀ ਨੂੰ ਮੈਂ ਕਹਿ ਦਿੰਦਾ। ਬਾਈ ਜੀ ਕੋਲੇ ਜਾ ਕੇ ਕਹਿੰਦਾ ਬਾਈ ਜੀ ਲਾਲਾ ਜੀ ਨੂੰ ਕੁਛ ਨਾ ਕਹਿਣਾ, ਕਹਿੰਦਾ ਵੀ ਡਰੈਸ ਕਹਿੰਦਾ ਮੈਂ ਪਾ ਲਈ ਸੀ, ਕਹਿੰਦੇ ਕੋਈ ਨਹੀਂ ਹੁੰਦਾ, ਜੋ ਕੁਛ ਕਹਿਣਾ ਸੀ ਕਹਿੰਦੇ ਕਹਿਤਾ। ਉਹ ਵੀ ਬਸ ਇੱਦਾਂ ਹੀ ਟਾਲ ਦਿੰਦੇ ਸੀ ਵਿਚਾਰੇ।
ਤੇ ਕਦੇ ਮਹਿਫਲ 'ਚ ਬੈਠੇ ਮਾਨ ਸਾਹਿਬ ਨਾਲ ਗੱਲਾਂ ਹੋਈਆਂ ਨੇ ਵੀ ਬੈਠੇ ਕਦੇ ਮਾਨ ਸਾਹਿਬ ਕਹਿੰਦੇ ਵੀ ਲਾਲੇ ਗੱਲਾਂ ਸੁਣਾ ਯਾਰ, ਮੈਂ ਲੋਕਾਂ ਨੂੰ ਸੁਣਾਉਣਾ, ਜੇ ਤੂੰ ਮੈਨੂੰ ਗੱਲਾਂ ਸੁਣਾਇਆ ਨਹੀਂ?
ਉਹ ਤਾਂ ਕਈ ਗੱਲਾਂ ਤਾਂ ਬਹੁਤ ਹੈਗੀਆਂ, ਦੇਖੋ ਜੀ ਸਾਡੇ ਜਿੰਨੀ ਦੇਰ ਦੇ ਅਸੀਂ ਜੁੜੇ ਹੋਏ ਹਾਂ, ਗੱਲਾਂ ਤਾਂ ਬਹੁਤ ਹੁੰਦੀਆਂ ਨੇ, ਚੱਲਦੀਆਂ ਰਹਿੰਦੀਆਂ ਨੇ, ਉਤਰਾਅ ਚੜ੍ਹਾਅ ਵੀ ਚੱਲਦੇ ਰਹਿੰਦੇ ਨੇ। ਸਾਡਾ ਇੱਕ ਵਾਰੀ ਬਟਾਲੇ ਪ੍ਰੋਗਰਾਮ ਸੀਗਾ, ਬਟਾਲੇ ਬਹੁਤ ਵੱਡਾ ਮੇਲਾ ਸੀਗਾ, ਸ਼ਾਇਦ ਬੇਅੰਤ ਸਿੰਘ ਜੀ ਸਰਕਾਰ ਵੇਲੇ ਹੋਇਆ ਸੀਗਾ ਉਹ ਪ੍ਰੋਗਰਾਮ, ਅਤੇ ਉੱਥੇ ਸਰਦੂਲ ਸਾਹਿਬ ਵੀ ਆਏ ਹੋਏ ਸੀਗੇ, ਹੰਸਰਾਜ ਹੰਸ ਜੀ ਵੀ ਆਏ ਹੋਏ ਸੀਗੇ ਅਤੇ ਭਗਵੰਤ ਮਾਨ ਸਾਹਿਬ ਵੀ ਆਏ ਹੋਏ ਸੀਗੇ ਉੱਥੇ, ਅਤੇ ਸਾਰੇ ਆਪਣੀ ਭੱਲਾ ਸਾਹਿਬ ਵੀ ਸੀਗੇ, ਆਪਣੀ ਆਪਣੀ ਗੱਲਾਂ ਸੁਣਾ ਰਹੇ ਸੀਗੇ ਹਾਸੇ ਮਜ਼ਾਕ ਵਾਲੀਆਂ। ਉਹ ਬਾਈ ਜੀ ਕਹਿੰਦੇ ਤੂੰ ਵੀ ਸੁਣਾ ਦੇ ਯਾਰ ਕੋਈ ਗੱਲ। ਮੈਂ ਮੇਰੇ ਨਾਲ ਹੱਡ ਬੀਤੀ ਸੀਗੀ ਉਹ। ਪਟਿਆਲੇ ਸਾਡੇ ਇੱਥੇ ਧਰਮਪੁਰਾ ਬਾਜ਼ਾਰ ਦੇ ਵਿੱਚ ਨਾ ਦੁਕਾਨਾਂ ਬਹੁਤ ਲੰਬੀਆਂ ਲੰਬੀਆਂ ਨੇ ਅਤੇ ਉਹਨਾਂ ਨੂੰ ਕਾਊਂਟਰ ਪਿੱਛੇ ਵਗੈਰਾ ਲਾਇਆ ਹੁੰਦਾ ਅਤੇ ਬਾਹਰਲੇ ਪਾਸੇ ਇੱਕ ਰੈਕ ਲਾਇਆ ਤੇ ਉਹਦੇ ਉੱਪਰ ਟਾਈਆਂ ਟੰਗੀਆਂ ਹੋਈਆਂ ਸੀਗੀਆਂ। ਅਤੇ ਮੈਂ ਜਾਂਦੇ ਜਾਂਦੇ ਪੁੱਛ ਲਿਆ, ਮੈਂ ਕਿਹਾ ਜੀ ਇਹ ਟਾਈ ਕਿੰਨੇ ਦੀ ਆ? ਉਦੋਂ ਕਹਿੰਦਾ 150 ਦੀ। ਮੈਂ ਵੀ ਕਹਿੰਦਾ, ਮੈਂ ਕਿਹਾ 150 ਦੇ ਬੂਟ ਆਉਂਦੇ ਨੇ ਬਾਟਾ ਦੇ। ਉਹ ਅੱਗੋਂ ਜਵਾਬ ਨਹੀਂ ਦਿੱਤਾ, ਕਹਿੰਦਾ ਐਂ ਕਰ, ਕਹਿੰਦਾ ਫਿਰ ਬੂਟ ਲੈ ਕੇ ਗਲ 'ਚ ਪਾ ਲਾ। ਲੋਕਾਂ ਦੀ ਹਾਜ਼ਰ ਜਵਾਬੀ ਬਹੁਤ ਆ ਜੀ, ਕਿ ਗੱਲ ਕਹਿਣ ਦਾ ਸਟਾਈਲ ਹੁੰਦਾ ਬੰਦੇ ਦਾ ਆਪਣਾ ਆਪਣਾ ਇੱਕ ਤਰੀਕਾ ਹੁੰਦਾ। ਉਹ ਵੀ ਪਤਾ ਨਹੀਂ ਕਲਪਿਆ ਹੀ ਹੋਇਆ ਸੀ ਵਿਚਾਰਾ ਦੁਕਾਨਦਾਰ ਜਿਹੜਾ, ਕਹਿੰਦਾ ਫਿਰ ਬੂਟ ਲੈ ਕੇ ਗਲ 'ਚ ਪਾ ਲਾ।
ਮਾਨ ਸਾਹਿਬ ਹੱਸੇ ਫਿਰ।
ਉਹ ਫਿਰ ਬਾਅਦ 'ਚ ਉਹ ਭਗਵੰਤ ਮਾਨ ਜੀ ਨੇ ਆਪਣੀ ਕੈਸਟ ਦੇ ਵਿੱਚ ਉਹ ਕਰਤਾ ਸੀਗਾ।
ਅੱਛਾ ਅੱਛਾ ਅੱਛਾ।
ਫਿਰ ਕਹਿੰਦੇ ਯਾਰ ਤੂੰ ਸਟੇਜ 'ਤੇ ਇਹ ਗੱਲ ਐਮ ਨਾ ਸੁਣਾਇਆ ਕਰ, ਤੇਰੀ ਚੀਜ਼ ਚੱਕ ਕੇ ਕਹਿੰਦੇ ਵੀ ਅੱਗੇ ਕਰਤੀ ਐਵੇਂ ਬੰਦੇ ਨੇ। ਫਿਰ ਉਸ ਤੋਂ ਬਾਅਦ ਬੰਦ ਕਰਤੀ ਸੁਣਾਉਣੀ ਗੱਲ। ਕਈ ਵਾਰੀ ਬੰਦੇ ਨਾਲ ਆਪਣੇ ਨਾਲ ਬੀਤਦੀਆਂ ਨੇ ਗੱਲਾਂ, ਆਪਾਂ ਗੱਲ ਸ਼ੇਅਰ ਕਰ ਲੈਣਾ ਦੋਸਤਾਂ ਨਾਲ, ਉਹ ਚੱਕ ਕੇ ਉਹਨੂੰ ਅੱਗੇ ਥੋੜ੍ਹਾ ਜਿਹਾ ਮਸਾਲਾ, ਹਾਂ ਵਧੀਆ ਮਸਾਲਾ ਲਾ ਕੇ ਸਿੱਟ ਦਿੰਦਾ, ਉਹਦਾ ਨਾਂ ਹੋ ਜਾਂਦਾ ਅਗਲੇ ਦਾ।
ਜਿੱਦਾਂ ਕਿ ਅੱਜ ਦੀ ਗਾਇਕੀ ਸ਼ੋਸ਼ੇਬਾਜ਼ੀ ਜ਼ਿਆਦਾ ਹੋ ਗਈ, ਗਲ 'ਚ ਜ਼ੋਰ ਨਹੀਂ ਰਿਹਾ, ਸੁਰਾਂ 'ਚ ਜ਼ੋਰ ਨਹੀਂ ਰਿਹਾ, ਸੀੜੀ ਲਾ ਕੇ ਗਾਣ ਦਾ ਜ਼ੋਰ ਜ਼ਿਆਦਾ ਚੱਲ ਪਿਆ, ਸ਼ਾਰਟਕੱਟ ਰਸਤੇ ਤੁਰ ਪਏ ਜੀ।
ਹਾਂਜੀ ਹਾਂਜੀ ਜੀ ਜੀ
ਤੁਸੀਂ ਮਿਹਨਤ ਕਰਦੇ ਸੀ, 4-4 5-5 ਘੰਟੇ, 6-6 ਘੰਟੇ ਰਿਆਜ਼ ਕਰਨਾ, ਮੈਂ ਗਲਾ ਖੋਲ੍ਹਾਂ, ਇਹ ਹੁੰਦਾ ਸੀ। ਸ਼ੋਅ ਦੇ ਦੌਰਾਨ ਜੇ ਲੋਕ ਖੜ੍ਹੇ ਨੇ, ਮਾਈਕ ਬੰਦ ਹੋ ਗਿਆ ਤਾਂ ਗਲ 'ਚ ਇੰਨਾ ਜ਼ੋਰ ਹੁੰਦਾ ਸੀ, ਲੋਕਾਂ ਤੱਕ ਗੱਲ ਪਹੁੰਚ ਜਾਂਦੀ ਸੀਗੀ।
ਜੀ ਜੀ।
ਅੱਜ ਕੱਲ੍ਹ ਕਲਾਕਾਰਾਂ 'ਚ ਉਹ ਗੱਲਬਾਤ ਨਹੀਂ ਰਹੀ। ਅੱਜ ਦੀ ਗਾਇਕੀ ਨੂੰ ਤੁਸੀਂ ਕਿਵੇਂ ਦੇਖਦੇ ਹੋ ਜੀ?
ਦੇਖੋ ਜੀ, ਗਾਇਕੀ ਅੱਜ ਦੀ ਗਾਇਕੀ ਦੇ ਵਿੱਚ ਜਿਹੜੀ ਗੱਲ ਮੈਂ ਤੁਹਾਨੂੰ ਕਰਾਂ ਵੀ ਅੱਛਾ ਗਾ ਰਹੇ ਨੇ ਮੁੰਡੇ, ਵੈਸੇ ਸੋਹਣਾ ਗਾ ਰਹੇ ਨੇ, ਪਰ ਗੱਲ ਉਹੀ ਹੈ ਵੀ ਇੱਕ ਸਿੱਖ ਕੇ ਗਾਣਾ ਅਤੇ ਇੱਕ ਬਗੈਰ ਸਿੱਖੇ ਗਾਣਾ, ਬਸ ਇਹਦਾ ਦੁੱਖ ਲੱਗਦਾ ਹੈ। ਅਤੇ ਲੋਕੀ ਵੀ ਕਬੂਲਦੇ ਨੇ ਉਹਨਾਂ ਨੂੰ ਜਿਹੜੇ ਸਿੱਖ ਕੇ ਨਹੀਂ ਗਾਉਂਦੇ, ਲੋਕੀ ਉਹਨਾਂ ਨੂੰ ਕਬੂਲ ਕਰਦੇ ਨੇ ਵੀ ਆਹ ਕਰਤਾ, ਫਲਾਣਾ ਕਰਤਾ, ਯੋ ਹੋ ਗਿਆ ਗਾਣੇ 'ਚ, ਬਾਹਰ ਬੰਬ ਬੰਦੂਕਾਂ ਵਾਲੀਆਂ ਗੱਲਾਂ ਨਹੀਂ ਕਰਨੀਆਂ। ਸੱਭਿਆਚਾਰਕ ਗੱਲ ਕਰਨੀ ਚਾਹੀਦੀ ਹੈ, ਸੱਭਿਆਚਾਰਕ ਧੀਆਂ ਭੈਣਾਂ ਸੁਣ ਸਕਣ। ਅਸੀਂ ਜਿਹੜੇ ਪਿੱਛੇ ਇਸੇ ਕਰਕੇ ਪਿੱਛੇ ਹਾਂ ਕਿਉਂਕਿ ਅਸੀਂ ਲੱਚਰਤਾ ਨਹੀਂ ਗਾਈ। ਸਾਡੇ ਮੁਰਸ਼ਿਦ ਨੇ Gurdas Maan ਜੀ, ਸਾਡੇ ਉਸਤਾਦ ਨੇ, ਸਾਡੇ ਗੁਰੂ ਨੇ, ਉਹਨਾਂ ਨੇ ਅੱਜ ਤੱਕ ਪੰਜਾਬੀ ਨੂੰ ਪ੍ਰਮੋਟ ਕੀਤਾ, ਅੱਛਾ ਗਾਇਆ ਜਿੰਨਾ ਵੀ ਗਾਇਆ, ਪੰਜਾਬੀ ਤੋਂ ਸਾਫ਼ ਸੁਥਰੀ ਗਾਇਕੀ ਕਰੀ ਹੈ। ਅਸੀਂ ਵੀ ਉਹੀ ਗਾਇਆ ਅੱਜ ਤੱਕ। ਅਸੀਂ ਜੇ ਹੋਰ ਪਾਸੇ ਨੂੰ ਹੋ ਕੇ ਚੱਲ ਪਈਏ ਤਾਂ ਸਾਨੂੰ ਲਾਹਨਤ ਪਊਗੀ, ਸਾਡੇ ਵੱਡਿਆਂ ਨੂੰ ਲੋਕੀ ਕਹਿਣਗੇ ਵੀ ਆਹ ਤੁਹਾਡਾ ਚੇਲਾ ਦੇਖੋ ਜੀ ਕੀ ਕਰਦਾ ਫਿਰਦਾ। ਉਹ ਗੱਲ ਆ। ਬਾਕੀ ਰੱਬ ਰਾਜੀ ਰੱਖੇ ਸਾਰਿਆਂ ਨੂੰ, ਜਿੰਨਾ ਜੋਗਾ ਜੋ ਵੀ ਹੈਗਾ ਆਪਣੀ ਆਪਣੀ ਦਿਮਾਗ ਨਾਲ ਚੱਲੀ ਜਾਂਦਾ ਆ ਬਸ ਇਹ।
ਧੰਨਵਾਦ ਜੀ।
ਮਿਹਰਬਾਨੀ ਜੀ, ਜਿਉਂਦੇ ਵਸਦੇ ਰਹੋ, ਖੁਸ਼ ਰਹੋ। ਤੁਹਾਡਾ ਮੈਂ ਬਹੁਤ ਬਹੁਤ ਸ਼ੁਕਰੀਆ ਅਦਾ ਕਰਦਾ, ਤੁਹਾਡੇ ਚੈਨਲ ਦੇ ਰਾਹੀਂ ਮੈਨੂੰ ਅੱਜ ਮੌਕਾ ਮਿਲਿਆ, ਤੁਹਾਡਾ ਨਿੱਘਾ ਸਵਾਗਤ ਕਰਦਾ। ਤੁਸੀਂ ਆਏ ਤੇ ਸਾਰੇ ਸੱਜਣਾ ਬੇਲੀਆਂ ਤੱਕ ਸਾਨੂੰ ਪਹੁੰਚਾਇਆ। ਸ਼ੰਕਰ ਜੀ ਜਿਹੜੇ ਕੈਮਰਾਮੈਨ ਨੇ ਤੁਹਾਡੇ, ਇਹ ਵੀ ਬਹੁਤ ਪਿਆਰ ਕਰਦੇ ਨੇ ਸਾਨੂੰ, ਹਰ ਵੇਲੇ ਵੀ ਕਿਤੇ ਵੀ ਫੰਕਸ਼ਨ ਤੁਹਾਡਾ ਕੋਈ ਵੀ ਹੋਵੇ ਸਾਨੂੰ ਸੱਦਦੇ ਨੇ। ਮੈਂ ਤੁਹਾਡਾ ਬਹੁਤ ਬਹੁਤ ਚੈਨਲ ਦਾ ਹਾਰਦਿਕ ਦਿਲੋਂ ਸਵਾਗਤ ਕਰਦਾ ਵੀ ਜਿੰਦਾਬਾਦ, ਮਿਹਰਬਾਨੀ।
ਸੋ ਜਿੱਦਾਂ ਕਿ ਬੜੇ ਵਧੀਆ ਗੱਲਾਂ ਕੀਤੀਆਂ ਨੇ Gurdas Maan ਨੂੰ ਲੈ ਕੇ ਬਾਬਾ ਜੀ ਉਹਨਾਂ ਨੇ, 18 ਸਾਲ ਇਕੱਠੇ ਰਹੇ ਨੇ। ਅਜਿਹੀ ਸ਼ਖਸੀਅਤ ਲੈ ਕੇ ਫਿਰ ਹਾਜ਼ਰ ਹੋਵਾਂਗੇ। ਕੈਮਰਾ ਪਰਸਨ ਸ਼ੰਕਰ ਦੇ ਨਾਲ ਮੈਂ ਬਲਵਿੰਦਰ ਸਿੰਘ, ਤੁਸੀਂ ਦੇਖਦੇ ਰਹੋ Punjabi Daak.